ਆ ਲਓ, ਫੀਸ ਵੀ ਭਰੋ ਸਵੇਰੇ ਤੇ ਟੌਰ ਨਾਲ ਜਾਓ ਸਕੂਲੇ ਸਵੇਰੇ।
ਧੰਨਵਾਦ ਤੁਹਾਡਾ, ਤੁਸੀਂ ਸਾਡੇ ਘਰ ਆਏ, ਸਾਡੀ ਮਦਦ ਕੀਤੀ।
ਬਸ ਇੰਨਾ ਹੀ ਆ? ਚਾਹ ਪਾਣੀ ਨਹੀਂ ਪੁੱਛਦੇ ਹੁੰਦੇ?
ਚਾਹ ਪਾਣੀ ਵੀ ਜ਼ਰੂਰ ਪੁੱਛਾਂਗੇ, ਚਾਹ ਬਣਾ ਲੈਂਦੇ ਆ।
ਆਪਾਂ ਨਾ ਕਹਿਣ ਨੂੰ ਕਹਾਵਤਾਂ ਬਣੀਆਂ, ਪੈਸਾ ਨਾਲ ਨਹੀਂ ਜਾਣਾ, ਪੈਸੇ ਮਗਰ ਨਹੀਂ ਭੱਜਣਾ ਚਾਹੀਦਾ, ਹਨਾ, ਪੈਸਾ ਸਭ ਕੁਝ ਨਹੀਂ ਹੁੰਦਾ, ਪਰ ਮੈਂ ਕਹਿੰਦਾ ਪੈਸਾ ਬਹੁਤ ਕੁਝ ਹੁੰਦਾ ਯਾਰ। ਕੱਲ ਮੈਨੂੰ ਦੁਬਾਰਾ ਇਹਨਾਂ ਦਾ ਫੋਨ ਆਇਆ, ਜੋ ਹੋ ਸਕਦਾ ਇੱਕ ਦੋ ਦਿਨ ਡਿਲੇ ਹੁੰਦੇ ਮੈਨੂੰ ਫੋਨ ਆਇਆ ਕਿ ਬੱਚੇ ਸਕੂਲੇ ਨਹੀਂ ਬਿਠਾਏ ਜਾ ਰਹੇ ਕਲਾਸ ਦੇ ਵਿੱਚ।
ਜੀ।
ਔਰ ਮੈਂ ਪੁੱਛਿਆ ਵੀ ਇਸ ਤਰੀਕੇ ਬੱਚਿਆਂ ਨੂੰ ਮਨਾ ਵੀ ਨਹੀਂ ਕੀਤਾ ਜਾ ਸਕਦਾ ਕਿ ਸਕੂਲ ਦੇ ਵਿੱਚੋਂ, ਜੋ ਇਹਨਾਂ ਦੀਆਂ ਗਾਈਡਲਾਈਨ ਕਹਿੰਦੀਆਂ ਨੇ ਵੀ ਫੀਸ। ਕੀਤਾ ਕੀ ਜਾਂਦਾ ਬੱਚਿਆਂ ਨੂੰ? ਜਿੱਥੇ ਫੀਸ ਨਹੀਂ ਨਾ ਦਿੱਤੀ ਜਾਂਦੀ, ਉੱਥੇ ਫਿਰ ਖੜੇ ਕਰਕੇ ਜਲੀਲ ਕੀਤਾ ਜਾਂਦਾ। ਜਦੋਂ ਬੱਚੇ ਕਲਾਸ 'ਚ ਬੈਠੇ ਹੁੰਦੇ ਨੇ, ਉੱਠੋ, ਤੁਹਾਡੀ ਫੀਸ ਨਹੀਂ ਆਈ, ਬੱਚੇ ਫਿਰ ਸ਼ਰਮ ਮਹਿਸੂਸ ਕਰਦੇ ਨੇ, ਕੱਢਣ ਦੀ ਬਜਾਏ ਫਿਰ ਉਹ ਆਪ ਹੀ ਸਕੂਲ ਜਾਣੋਂ ਹਟ ਜਾਂਦੇ ਨੇ। ਉਹ ਇਹਨਾਂ ਦੋਵਾਂ ਭੈਣ ਭਰਾਵਾਂ ਦੀ ਹਾਲਾਤ ਬਣੀ ਸੀ। ਬੇਟੀ ਜਿਹੜੀ ਹੈ ਉਹ ਕਿਹੜੀ ਕਲਾਸ ਹੈ ਬੇਟੀ ਤੇਰੀ? 12ਵੀਂ ਦੇ ਵਿੱਚ ਪੜ੍ਹਦੀ ਹੈ, ਪਲੱਸ 2 ਦੇ ਵਿੱਚ। ਬੇਟਾ ਜਿਹੜਾ ਉਹ 8ਵੀਂ ਦੇ ਵਿੱਚ ਪੜ੍ਹਦਾ। ਇੱਕ ਤਰੀਕਾ ਯਾਰ, ਮਤਲਬ 100 ਬੱਚੇ ਦੇ ਵਿੱਚ ਬੱਚਿਆਂ ਨੂੰ ਖੜੇ ਕਰ ਲਓ ਔਰ ਉਹਨਾਂ ਨੂੰ ਕਹੋ ਤੁਹਾਡੀ ਫੀਸ ਨਹੀਂ ਆਈ, ਕੀ ਸ਼ਰਮ ਮਹਿਸੂਸ ਕਰੂਗਾ ਬੱਚਾ? ਆਪਣੇ ਆਪ ਦਾ ਪੱਧਰ ਨੀਵਾਂ ਨਹੀਂ ਮਹਿਸੂਸ ਕਰਦਾ ਬਾਕੀ ਸਟੂਡੈਂਟ ਤੇ ਬਾਕੀ ਵਿਦਿਆਰਥੀਆਂ ਦੇ ਸਾਹਮਣੇ? ਇਸ ਤੋਂ ਵੱਧ ਜਿਹੜੀ ਸਾਡੀ ਤਰਾਸਦੀ ਕੀ ਹੋ ਸਕਦੀ? ਆਪਾਂ ਸਿੱਖਿਆ ਕ੍ਰਾਂਤੀ ਕਹਿੰਦੇ ਆ ਨਾ, ਤੇ ਆ ਬੱਚੇ ਫੀਸ ਖਣੋਂ ਘਰ ਬੈਠੇ ਨੇ, ਇਹ ਸਿੱਖਿਆ ਕ੍ਰਾਂਤੀ ਹੈ ਯਾਰ। 50,000 ਦੇ ਕਰੀਬ ਫੀਸ ਸੀ ਇਹਨਾਂ ਦੀ, ਡਿਮਾਂਡ ਸਿਰਫ ਫੀਸ ਦੀ ਸੀਗੀ। ਔਰ ਮੇਰਾ ਮਨ ਹੈ ਕਿ ਫੀਸ ਇੱਕ ਵਾਰੀ ਦੇਤੀ, ਦੁਬਾਰਾ ਫਿਰ ਦਿਮਾਗ ਦੇ ਉੱਤੇ ਟੈਨਸ਼ਨ ਰਵੇ। ਲੋਕ, ਹੁਣ ਮੈਂ ਸਕੂਲ ਦਾ ਨਾਂ ਨਹੀਂ ਲੈਣਾ ਚਾਹੁੰਦਾ, ਮੇਰਾ ਕੱਲ ਨੂੰ ਫਿਰ ਬੱਚਿਆਂ ਨੂੰ ਟੀਜ਼ ਕਰਨਗੇ ਵੀ ਹਨਾ ਇਹਨਾਂ ਦੇ ਨਾਲ ਸਖਤੀ ਕਰਨਗੇ। ਮੈਂ ਨਹੀਂ, ਬੈਚਲਰ ਕੰਪਿਊਟਰ ਕਰਨਾ ਚਾਹੁੰਦੀ, BCA ਨੂੰ ਕਹਿੰਦੇ ਆ ਨਾ, ਆ BCA ਉਹ ਕਰਨਾ ਚਾਹੁੰਦੀ। ਮੈਨੂੰ ਕਿਹਾ ਪਲੱਸ 2 ਤੋਂ ਬਾਅਦ ਵੀ ਜੇ ਕਿਤੇ ਤੂੰ ਐਡਮਿਸ਼ਨ ਲੈਣਾ ਚਾਹਵੇਂ ਤੇ ਬਹੁਤ ਦੁਨੀਆ ਦੇਣ ਵਾਲੀ ਬੈਠੀ ਆ, ਨਹੀਂ ਤੇ ਤੂੰ ਮੈਨੂੰ ਹੀ ਆਪਦਾ ਕੋਈ ਮਾਮਾ ਚਾਚਾ ਜੋ ਮਰਜ਼ੀ ਸਮਝ ਲਾ, ਇੰਨੀ ਕੁ ਫੀਸ ਫੂਸ ਤੇਰੀ ਭਰਾ ਦੂੰਗਾ ਜਾਂ ਭਰ ਦੂੰਗਾ। ਆਪਦੀ ਪੜ੍ਹਾਈ ਤੇ ਧਿਆਨ ਦੇ, ਆਪਦੇ ਮਾਂ-ਬਾਪ ਦਾ ਖਿਆਲ ਰੱਖ। ਤੂੰ ਪੁੱਤ ਜ਼ਿੰਦਗੀ ਨਸ਼ਾ ਨਹੀਂ ਕਰਨਾ ਕੋਈ, ਹੈਂ? ਐਵੇਂ ਹਾਂਜੀ ਨਾ ਕਰਕੇ ਵਿਖਾ ਦੀ। ਇਹ ਤੰਗੀਆਂ ਪੇਸ਼ੀਆਂ, ਬੱਚੇ ਨਾ ਅਸਲ ਦੇ ਵਿੱਚ ਡਿਪਰੈਸ਼ਨ ਚ ਉਦੋਂ ਜਾਂਦੇ ਨੇ ਜਦੋਂ ਘਰ ਦੇ ਹਾਲਾਤ, ਮਾਂ ਰੋਂਦੀ ਹੋਵੇ, ਹਨਾ, ਪਿਓ ਦੇ ਉੱਤੇ ਪ੍ਰੈਸ਼ਰ ਇੰਨਾ ਜ਼ਿਆਦਾ ਹੋਵੇ ਵੀ ਰੋਟੀ ਕਿੱਥੋਂ ਖਾਣੀ ਆ। ਫਿਰ ਬੱਚੇ ਕੋਈ ਮਾੜੀ ਸੰਗਤ ਦੇ ਵਿੱਚ, ਚਾਹੇ ਉਹ ਨਸ਼ੇ 'ਚ ਕਹਿ ਲਓ, ਚਾਹੇ ਉਹ ਡਿਪਰੈਸ਼ਨ 'ਚ ਕਹਿ ਲਓ, ਚਾਹੇ ਉਹ ਕ੍ਰਿਮੀਨਲ ਸੋਚ ਵਾਲੇ ਪਾਸੇ ਜਿਹੜੇ ਉਹ ਜਾਂਦੇ ਨੇ, ਵੀ ਬੱਚੇ ਨੇ ਲੋੜ ਤੇ ਪੂਰੀ ਕਰਨੀ ਹੈ ਨਾ ਯਾਰ, ਉਹਦੇ ਸ਼ੌਂਕ ਨੇ, ਉਹਦੀਆਂ ਲੋੜਾਂ ਨੇ। ਔਰ ਅੱਜ ਸਾਨੂੰ ਬੜੀ ਖੁਸ਼ੀ ਆ ਵੀ ਚਲੋ ਇਹ ਬੱਚੇ ਦੁਬਾਰਾ ਆਪਦੇ ਸਕੂਲ ਜਾਣਗੇ। ਸਕੂਲ ਤੇ ਚਲੋ ਭਾਵੇਂ ਚਲੇ ਜਾਣ, ਪਰ ਇੱਜ਼ਤ ਮਾਨ ਦੇ ਨਾਲ ਸਕੂਲ ਜਾਣਗੇ, ਜਿਵੇਂ ਬਾਕੀ ਬੱਚੇ ਫੀਸ ਦੇ ਕੇ ਜਾਂਦੇ ਆ। ਤੇ ਮੈਂ ਰੱਬ ਅੱਗੇ ਅਰਦਾਸ ਕਰਦਾ ਵੀ ਰੱਬਾ ਤੂੰ ਇਹਨੂੰ ਇੰਨਾ ਦੇ ਵੀ ਜੇ ਕੋਈ ਮੇਰੇ ਕੋਲ ਮੰਗ ਲਵੇ ਤੇ ਮੈਂ ਉਹਦੀ ਆਸ ਦੇ ਉੱਤੇ ਖਰਾ ਉਤਰਾਂ। ਔਰ ਮੈਂ ਕਹਿੰਦਾ ਵੀ ਰੱਬ ਮੇਰੇ ਕੋਲ ਬਹੁਤ ਕਰਾਵੇ, ਕਿਸੇ ਦਾ ਧੀ ਭੈਣ ਜਿਹੜਾ ਬੱਚਾ ਵਾ ਉਹ ਪੜ੍ਹਾਈ ਤੋਂ ਨਾ ਰਵੇ, ਕਿਸੇ ਦਾ ਬੱਚਾ ਛੱਤ ਤੋਂ ਨਾ ਰਵੇ।
ਔਰ ਇੱਕ ਵਾਅਦਾ ਤੁਸੀਂ ਕਰੋ ਕਿ ਮਦਦ ਉਹਨਾਂ ਨੇ ਕਰਤੀ ਆ ਵੀ ਤੁਸੀਂ ਪੜ੍ਹਾਈ ਦੇ ਵਿੱਚ ਫਸਟ ਪੋਜੀਸ਼ਨ, ਬਾਈ ਜੀ ਹੁਣੀ ਤੁਹਾਡੀ ਮਦਦ ਕਰਦੇ ਰਹਿਣਗੇ।
ਹਾਂਜੀ, ਜ਼ਰੂਰ।
ਕਰਦੇ ਹੋ ਪ੍ਰੋਮਿਸ? ਕਰੋ ਉਧਰ ਪ੍ਰੋਮਿਸ।
ਹਾਂਜੀ, ਕਰਦੇ।
ਲਓ ਜੀ ਭੈਣੇ, ਬੱਚੇ ਹੁਣ ਚਲੇ ਜਾਣਗੇ ਸਕੂਲੇ, ਸਵੇਰੇ ਭੇਜ ਦਿਓ ਇਹਨਾਂ ਨੂੰ।
ਹਾਂਜੀ, ਠੀਕ।
ਠੀਕ ਹੈ। ਹੋਰ ਕਿਸੇ ਚੀਜ਼ ਦੀ ਕੋਈ ਮਦਦ ਦੀ ਲੋੜ ਆ ਪਰਿਵਾਰ ਲਈ, ਬੱਚੇ ਲਈ, ਪੜ੍ਹਾਈ ਲਈ, ਉਹ ਤੁਹਾਡੀ ਮਦਦ ਕਰਨਗੇ ਪੂਰੀ।
ਹੜ੍ਹਾਂ ਦੇ ਵਿੱਚ ਜ਼ਮੀਨ ਰੁੜ੍ਹ ਗਈ, ਸਭ ਕੁਝ ਰੁੜ੍ਹ ਗਿਆ, ਪਰਿਵਾਰ ਬੇਸਹਾਰਾ ਸੀ, ਕਿਤੋਂ ਵੀ ਕੋਈ ਸਹਾਰਾ ਨਹੀਂ ਮਿਲ ਰਿਹਾ ਸੀ। ਔਰ ਫਿਲਹਾਲ ਦੀ ਘੜੀ ਇਹਨਾਂ ਦੀ ਮਦਦ ਕਰਨ ਦੇ ਲਈ ਬੱਚਿਆਂ ਦੀਆਂ ਫੀਸਾਂ ਸੀਗੀਆਂ, ਸਕੂਲ ਵਾਲਿਆਂ ਨੇ ਵੀ ਸਕੂਲ 'ਚ ਬੇਇੱਜ਼ਤੀ ਕਰਨੀ ਸ਼ੁਰੂ ਕਰਤੀ ਔਰ ਜ਼ਮੀਨ ਯੂਪੀ ਤੋਂ ਉੱਠ ਕੇ ਆ ਕੇ ਇੱਥੇ ਸਾਰਾ ਪੈਸਾ ਲਾ ਕੇ ਕਰੀਬ 7 ਕਿੱਲੇ ਦੇ ਆਸ-ਪਾਸ ਦਰਿਆ ਦੇ ਲਾਗੇ ਲਈ ਸੀ ਔਰ ਉੱਥੇ ਸਾਰੀ ਜ਼ਮੀਨ ਜਿਹੜੀ ਆ ਉਹ ਰੁੜ੍ਹ ਗਈ ਆ। ਇਹ ਫਿਰੋਜ਼ਪੁਰ ਮਖੂ ਦੇ ਲਾਗੇ ਰਸੂਲਪੁਰ ਪਿੰਡ ਆ ਔਰ ਇੱਥੇ Mandeep Singh Manna ਜੀ ਪਹੁੰਚੇ ਨੇ। ਬਾਈ ਜੀ ਹੁਣਾਂ ਨੇ ਪਰਿਵਾਰ ਦੀ ਮਦਦ ਕੀਤੀ ਆ। ਪਤਾ ਲੱਗਿਆ ਬਾਈ ਜੀ ਹੁਣਾਂ ਨੂੰ ਕਿ ਇੱਥੇ ਪਰਿਵਾਰ ਜ਼ਰੂਰਤਮੰਦ ਆ ਔਰ ਅੱਜ ਪਰਿਵਾਰ ਦੀ ਮਦਦ ਕੀਤੀ ਗਈ ਆ। ਗੱਲਬਾਤ ਬਾਈ ਜੀ ਹੋਰਾਂ ਨਾਲ ਕਰ ਲੈਂਦੇ ਆ। ਉਸ ਤੋਂ ਪਹਿਲਾਂ ਪਰਿਵਾਰ ਨਾਲ ਮੈਂ ਗੱਲਬਾਤ ਕਰ ਲੈਣਾ। ਭੈਣੇ, ਜ਼ਮੀਨ ਆ ਜਿਹੜੇ ਹੁਣ ਪਾਣੀ ਆਇਆ ਉਦੋਂ ਰੁੜੀ ਸੀਗੀ?
ਹਾਂਜੀ, ਉਦੋਂ ਰੁੜੀ ਸੀ। ਪਿਛਲੀ ਵਾਰ ਵੀ ਰੁੜੀ ਸੀ, ਉਦੋਂ ਥੋੜੀ ਰੁੜੀ ਸੀ, ਪਰ ਹੁਣ ਮਤਲਬ ਬਿਲਕੁਲ ਹੀ ਨਹੀਂ ਰਹਿ ਗਈ।
ਕੀ ਹੁਣ ਅੱਜ ਤੁਹਾਨੂੰ ਮਦਦ ਕਰਕੇ ਚੱਲੇ ਨੇ ਮਨਦੀਪ ਜੀ, ਭਾਜੀ।
ਵੀ ਜਿਨ੍ਹਾਂ ਨੇ ਸਾਡੀ ਮਦਦ ਕੀਤੀ, ਉਹਨਾਂ ਦਾ ਵੀ ਬਹੁਤ ਸ਼ੁਕਰ ਕਰਦੀ। ਇਹਨਾਂ ਵੀਰ ਜੀ ਦਾ ਵੀ ਬਹੁਤ ਧੰਨਵਾਦ ਕਰਦੀ ਵੀ ਇਹਨਾਂ ਸਾਡੀ ਸੁਣੀ ਹੈ।
ਕੋਈ ਆਇਆ ਹੋਰ ਬਾਂਹ ਫੜਨ ਲਈ ਪਹਿਲਾਂ?
ਨਹੀਂ, ਪਹਿਲਾਂ ਇਹ ਤੋਂ ਪਹਿਲੋਂ ਕੋਈ ਨਹੀਂ ਆਇਆ ਹੈਗਾ ਜੀ। ਹਾਂਜੀ।
ਲਾਈ ਸੀ ਗੁਹਾਰ ਕਿਸੇ ਨੂੰ, ਕਿਹਾ ਸੀ ਵੀ ਸਾਰਾ ਕੁਝ ਰੁੜ ਗਿਆ, ਸਾਡੀ ਕੋਈ ਮਦਦ ਕਰੋ?
ਉਦੋਂ ਫਿਰ ਜਦੋਂ ਰਾਸ਼ਨ ਪਾਣੀ ਵੰਡਿਆ ਜਾਂਦੀ, ਉਦੋਂ ਕਹਿੰਦੇ ਸੀ ਬੜਾ ਵੀ ਸਾਡੀ ਜ਼ਮੀਨ ਰੁੜ ਗਈ, ਪਰ ਕਿਸੇ ਨੇ ਨਹੀਂ ਸੁਣੀ ਹੈਗੀ ਗੱਲ।
ਬੱਚੇ ਕਿਹੜੀ ਕਲਾਸ 'ਚ ਪੜ੍ਹਦੇ ਨੇ ਜੀ?
ਗੁੜੀਆ ਪਲੱਸ 2 ਚ ਪੜ੍ਹਦੀ ਹੈ, ਕਾਕਾ 8ਵੀਂ ਕਲਾਸ ਚ ਪੜ੍ਹਦਾ।
ਕਹਿੰਦੇ ਆ, ਤੁਸੀਂ ਦੱਸ ਰਹੇ ਸੀ ਜਦੋਂ ਆਏ ਵੀ ਸਕੂਲ ਦੇ ਵਿੱਚ ਵੀ ਬੇਇੱਜ਼ਤੀ ਕੀਤੀ ਜਾਂਦੀ ਫੀਸਾਂ ਨੂੰ ਨਾ।
ਹਾਂਜੀ।
ਹੁਣ ਖੁਸ਼ ਹੋ?
ਹਾਂਜੀ, ਵੀ ਹੁਣ ਫੀਸ ਦੇਵਾਂਗੇ ਇਹਨਾਂ ਦੀ ਬੱਚਿਆਂ ਦੀ, ਜਿਹੜਾ ਕਿਸੇ ਤੋਂ ਉਧਾਰ ਸੁਧਾਰ ਫੜੇ ਉਹ ਵੀ ਦੇਵਾਂਗੇ, ਵੀ ਮਤਲਬ ਜਿੰਨੇ ਵੀ ਜਿਨ੍ਹਾਂ ਤੋਂ ਫੜੇ ਆ ਉਹ ਵੀ ਦੇਵਾਂਗੇ। ਵੀ ਚਲੋ ਕੋਸ਼ਿਸ਼ ਕੀਤੀ ਵੀਰ ਜੀ ਨੇ, ਵਧੀਆ ਕੀਤਾ।
ਮਨਦੀਪ ਭਾਜੀ ਆਏ ਹੋ, ਕਿਵੇਂ ਪਤਾ ਲੱਗਿਆ ਸੀਗਾ ਇਸ ਪਰਿਵਾਰ ਬਾਰੇ? ਔਰ ਕਾਫੀ ਜ਼ਿਆਦਾ ਪੀੜਤ ਪਰਿਵਾਰ ਸੀਗਾ ਔਰ ਅੰਮ੍ਰਿਤਸਰ ਤੋਂ ਇੱਥੇ ਆ ਕੇ ਪਰਿਵਾਰ, ਇੱਥੇ ਵਾਕਈ ਇੰਨੀ ਜ਼ਿਆਦਾ ਜ਼ਰੂਰਤ ਸੀ ਇਸ ਪਰਿਵਾਰ ਨੂੰ ਕਿ ਅੱਜ ਰਾਤ ਨੂੰ ਵੀ ਤੁਹਾਨੂੰ ਆ ਕੇ ਇਸ ਪਰਿਵਾਰ ਦੀ ਮਦਦ ਕਰਨੀ ਪੈ ਰਹੀ ਹੈ?
ਸੁੱਖ ਇਸ ਤਰ੍ਹਾਂ ਹੈ ਵੀ ਜਿੱਥੇ ਤੁਸੀਂ ਕਿਸੇ ਪਿੰਡ 'ਚ ਜਾਓ ਨਾ, ਜਿਸ ਇਲਾਕੇ ਦੇ ਵਿੱਚ, ਉੱਥੋਂ ਫਿਰ ਬਹੁਤ ਸਾਰੇ ਫੋਨ ਆਉਣੇ ਸ਼ੁਰੂ ਹੋ ਜਾਂਦੇ ਨੇ ਵੀ ਇੱਥੇ ਵੀ ਪਰਿਵਾਰ ਲੋੜਵੰਦ ਹੈ। ਜਿਵੇਂ ਆਪਾਂ ਉੱਥੇ ਬੱਚੀਆਂ ਦੀ ਉਹ ਮਦਦ ਕੀਤੀ ਸੀ, ਜਿਹੜਾ ਬੰਦਾ ਗੁਰਦੁਆਰਾ ਸਾਹਿਬ ਦੇ ਬਾਹਰ ਸਮਾਨ ਲਾਉਂਦਾ ਹੈ, ਆਪਾਂ ਗਏ ਸੀਗੇ ਮੁੱਦਕੀ। ਉਸ ਤੋਂ ਬਾਅਦ ਬਹੁਤ ਸਾਰੇ ਫੋਨ ਆਏ ਸੀ ਤੇ ਮੈਂ ਰਸਤੇ 'ਚ ਇੱਥੇ ਰੁਕਿਆ ਸੀਗਾ। ਇੱਥੇ ਉਹ ਆਪਣਾ ਹੈਗਾ ਜਰਨੈਲ, ਜਿਹੜੇ ਜਿਨ੍ਹਾਂ ਦਾ ਨਹਿਰਾਂ ਦੇ ਉੱਤੇ ਉਹ ਚਾਹ ਵਾਲਾ ਵੀ ਸੀਗਾ ਤੇ ਉਹਨਾਂ ਹੁਣ ਰੈਸਟੋਰੈਂਟ ਹਵੇਲੀ ਬਣਾਇਆ। ਉੱਥੇ ਇੱਕ ਲੜਕਾ ਮੈਨੂੰ ਮਿਲਦਾ ਹੈ ਤੇ ਉਹ ਕਹਿੰਦਾ ਜੀ ਇੱਕ ਪਰਿਵਾਰ ਹੈ, ਉਹਨੂੰ ਬਹੁਤ ਲੋੜਵੰਦ ਹੈ, ਉਹਨਾਂ ਯੂਪੀ ਤੋਂ ਆ ਕੇ ਇੱਥੇ ਪੈਲੀ ਲਈ ਸੀ 5-7 ਕਿੱਲੇ, ਔਰ 5-7 ਕਿੱਲੇ ਹੀ ਪੈਲੀ ਉਹਨਾਂ ਦੀ ਦਰਿਆ ਦੇ ਵਿੱਚ ਆ ਗਈ, ਉਹਦੇ ਉੱਤੇ ਹੁਣ ਦਰਿਆ ਵਗ ਰਿਹਾ। ਔਰ ਬਹੁਤ ਮਤਲਬ ਵੀ ਇੰਨਾ ਬੰਦਾ ਆਸ ਨਾਲ ਆਉਂਦਾ, ਯੂਪੀ ਸ਼ਾਮਲੀ ਤੋਂ ਆਏ ਨੇ ਤੇ ਫਿਰ ਅੱਗੇ ਬਚਿਆ ਹੀ ਕੱਖ ਨਾ ਹੋਵੇ। ਇਸ ਆਸ ਉਮੀਦ ਨਾਲ ਜੇ ਕੋਈ ਪੰਜਾਬ 'ਚ ਆਇਆ, ਕੋਈ ਪੰਜਾਬੀ ਭਰਾ, ਤੇ ਉਹਦੀ ਬਾਂਹ ਫੜ ਲੈਣੀ ਚਾਹੀਦੀ ਆ। ਔਰ ਮੈਨੂੰ ਪਤਾ ਲੱਗਾ ਦੋ ਇਹਨਾਂ ਦੇ ਬੱਚੇ ਨੇ, ਮੇਰਾ ਇੱਕ ਦਿਨ ਮਨ ਸੀਗਾ ਵੀ ਇਹਨਾਂ ਨੂੰ ਇੱਕ ਮੱਝ ਜਿਹੜੀ ਉਹ ਲੈ ਕੇ ਦਿੱਤੀ ਜਾਵੇ, ਕਿਉਂਕਿ ਮੈਨੂੰ ਨਾ ਇੱਕ ਫੋਨ ਆਇਆ ਸੀਗਾ ਕਿ ਅਸੀਂ ਕਿਸੇ ਡੰਗਰ ਦੀ ਮਤਲਬ ਇਸ ਤਰ੍ਹਾਂ ਸੇਵਾ ਕਰਨੀ ਹੈ, ਕਿਸੇ ਨੂੰ ਲੈ ਕੇ ਦੇਣੀ ਹੈ, ਤੇ ਸ਼ਨੀਵਾਰ ਸਾਡੇ ਕੋਲ ਟਾਈਮ ਹੁੰਦਾ, ਉਸ ਦਿਨ ਦੱਸ ਦਿਓ। ਮੈਂ ਇਹਨਾਂ ਨੂੰ ਦੱਸਤਾ ਵੀ ਆ ਮੱਝ ਦਾ ਵੀ ਇੰਤਜ਼ਾਮ ਕਰ ਲਓ, ਤੁਹਾਨੂੰ ਵੀ ਕਰ ਦਿੱਤਾ ਜਾਊਗਾ। ਪਰ ਅੱਜ ਸਵੇਰੇ ਜਦੋਂ ਮੈਂ ਹਾਲਾਤ ਵੇਖੇ, ਕੱਲ੍ਹ ਮੈਨੂੰ ਦੁਬਾਰਾ ਇਹਨਾਂ ਦਾ ਫੋਨ ਆਇਆ, ਜੇ ਹੋ ਸਕਦਾ ਇੱਕ ਦੋ ਦਿਨ ਡਿਲੇ ਹੁੰਦੇ। ਜੀ। ਮੈਨੂੰ ਫੋਨ ਆਇਆ ਕਿ ਬੱਚੇ ਸਕੂਲੇ ਨਹੀਂ ਬਿਠਾਏ ਜਾ ਰਹੇ ਕਲਾਸ ਦੇ ਵਿੱਚ। ਔਰ ਮੈਂ ਪੁੱਛਿਆ ਵੀ ਇਸ ਤਰੀਕੇ ਬੱਚਿਆਂ ਨੂੰ ਮਨ੍ਹਾ ਵੀ ਨਹੀਂ ਕੀਤਾ ਜਾ ਸਕਦਾ ਕਿ ਸਕੂਲ ਦੇ ਵਿੱਚੋਂ, ਜੋ ਇਹਨਾਂ ਦੀਆਂ ਗਾਈਡਲਾਈਨ ਕਹਿੰਦੀਆਂ ਨੇ ਵੀ ਫੀਸ। ਕੀਤਾ ਕੀ ਜਾਂਦਾ ਬੱਚਿਆਂ ਨੂੰ? ਜਿੱਥੇ ਫੀਸ ਨਹੀਂ ਨਾ ਦਿੱਤੀ ਜਾਂਦੀ, ਉੱਥੇ ਫਿਰ ਖੜ੍ਹੇ ਕਰਕੇ ਜਲੀਲ ਕੀਤਾ ਜਾਂਦਾ। ਜਦੋਂ ਬੱਚੇ ਕਲਾਸ 'ਚ ਬੈਠੇ ਹੁੰਦੇ ਨੇ, "ਉੱਠੋ, ਤੁਹਾਡੀ ਫੀਸ ਨਹੀਂ ਆਈ", ਬੱਚੇ ਫਿਰ ਸ਼ਰਮ ਮਹਿਸੂਸ ਕਰਦੇ ਨੇ, ਕੱਢਣ ਦੀ ਬਜਾਏ ਫਿਰ ਉਹ ਆਪ ਹੀ ਸਕੂਲ ਜਾਣੋਂ ਹਟ ਜਾਂਦੇ ਨੇ। ਉਹ ਇਹਨਾਂ ਦੋਵਾਂ ਭੈਣ ਭਰਾਵਾਂ ਦੀ ਹਾਲਾਤ ਬਣੀ ਸੀ। ਬੇਟੀ ਜਿਹੜੀ ਹੈ ਉਹ ਕਿਹੜੀ ਕਲਾਸ ਹੈ ਬੇਟੀ ਤੇਰੀ? 12ਵੀਂ ਦੇ ਵਿੱਚ ਪੜ੍ਹਦੀ ਹੈ, ਪਲੱਸ 2 ਦੇ ਵਿੱਚ। ਬੇਟਾ ਜਿਹੜਾ ਉਹ 8ਵੀਂ ਦੇ ਵਿੱਚ ਪੜ੍ਹਦਾ। ਔਰ ਮੈਂ ਅੱਜ ਮਨ ਬਣਾਇਆ ਸੀਗਾ, ਵੈਸੇ ਅਸੀਂ ਕੱਲ੍ਹ ਆਉਣਾ ਸੀਗਾ। ਸਾਡੇ ਕੋਲ ਆਏ ਨੇ ਭਾਜੀ ਓਂਕਾਰ ਨੇ, ਇਹ ਜਰਮਨੀ ਤੋਂ ਆਏ ਨੇ। ਜਰਮਨੀ ਦੀ ਇੱਕ ਸੰਗਤ ਹੈ, ਗੁਰੂ ਨਾਨਕ ਨਿਵਾਸ ਗੁਰਦੁਆਰਾ ਹੈ, ਸਟੁੱਟਗਾਰਟ ਹੈ ਜੀ, ਸਟੁੱਟਗਾਰਟ ਦੇ ਵਿੱਚ। ਉੱਥੇ ਸੰਗਤ ਨੇ ਇੱਕ ਸੇਵਾ ਇਕੱਠੀ ਕੀਤੀ ਸੀਗੀ ਵੀ ਅਸੀਂ ਜਿਹੜੀ ਉਹ ਇੱਥੇ ਆ ਕੇ ਤੇ ਹੜ੍ਹਾਂ ਦੇ ਵਿੱਚ ਜਾਂ ਜਿਹੜੇ ਲੋਕ ਲੋੜਵੰਦ ਨੇ ਉਹਨਾਂ ਦੀ। ਇੱਕ ਚੀਜ਼ ਤਾਂ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਵੀ ਇਕੱਲੇ ਹੜ੍ਹਾਂ ਨਾਲ ਨਹੀਂ, ਇਸ ਤੋਂ ਬਾਅਦ ਵੀ ਇੱਕ ਦੂਜੇ ਦੀ ਬਾਂਹ ਫੜੋ। ਹੜ੍ਹਾਂ ਦੇ ਨਾਲ ਇਕੱਲਾ ਇਹ ਤੇ ਇੱਕ ਬਹਾਨਾ ਬਣਿਆ ਨਾ, ਇਸ ਤੋਂ ਲਹਿਦਾ ਵੀ ਜਿਹੜੇ ਸੂਬੇ ਦੇ ਹਾਲਾਤ ਨੇ, ਜਿਹੜੇ ਮਤਲਬ ਗਰੀਬ ਤਬਕੇ ਦੇ ਨੇ, ਜਿਹੜੇ ਕਮਾ ਕੇ ਖਾਂਦੇ ਨੇ, ਬਹੁਤ ਕੋਈ ਚੰਗੇ ਹਾਲਾਤਾਂ ਦੇ ਵਿੱਚੋਂ ਨਹੀਂ ਗੁਜ਼ਰਦੇ। ਇਸ ਤੋਂ ਵੱਧ ਜਿਹੜੀ ਸਾਡੀ ਤਰਾਸਦੀ ਕੀ ਹੋ ਸਕਦੀ? ਆਪਾਂ ਸਿੱਖਿਆ ਕ੍ਰਾਂਤੀ ਕਹਿੰਦੇ ਆ ਨਾ, ਤੇ ਆ ਬੱਚੇ ਫੀਸ ਖਣੋਂ ਘਰ ਬੈਠੇ ਨੇ, ਇਹ ਸਿੱਖਿਆ ਕ੍ਰਾਂਤੀ ਹੈ ਯਾਰ। ਇਹ ਗੱਲਾਂ ਨਾ ਬੋਰਡਾਂ ਤੇ ਚੰਗੀਆਂ ਲੱਗਦੀਆਂ, ਸਰਕਾਰ ਨੂੰ ਸਖਤੀ ਕਰਨੀ ਚਾਹੀਦੀ ਹੈ ਕਿ ਜਿੱਥੇ ਤੁਸੀਂ ਫੀਸ ਦੇ ਕਰਕੇ ਬੱਚੇ ਨੂੰ ਕਲਾਸ ਚੋਂ ਹਟਾ ਨਹੀਂ ਸਕਦੇ, ਉਹਦੇ ਨਾਲ ਨਾਲ ਤੁਸੀਂ ਬੱਚੇ ਨੂੰ ਜਲੀਲ ਵੀ ਨਹੀਂ ਕਰ ਸਕਦੇ। ਉਹਦੇ ਪੇਰੈਂਟਸ ਨੂੰ ਆਫਿਸ ਸੱਦ ਕੇ ਤੁਸੀਂ ਕਹਿ ਸਕਦੇ ਹੋ। ਇੱਕ ਤਰੀਕਾ ਯਾਰ, ਮਤਲਬ 100 ਬੱਚੇ ਦੇ ਵਿੱਚ ਬੱਚਿਆਂ ਨੂੰ ਖੜ੍ਹੇ ਕਰ ਲਓ ਔਰ ਉਹਨਾਂ ਨੂੰ ਕਹੋ ਤੁਹਾਡੀ ਫੀਸ ਨਹੀਂ ਆਈ, ਕੀ ਸ਼ਰਮ ਮਹਿਸੂਸ ਕਰੂਗਾ ਬੱਚਾ? ਆਪਣੇ ਆਪ ਦਾ ਪੱਧਰ ਨੀਵਾਂ ਨਹੀਂ ਮਹਿਸੂਸ ਕਰਦਾ ਬਾਕੀ ਸਟੂਡੈਂਟ ਦੇ, ਬਾਕੀ ਵਿਦਿਆਰਥੀਆਂ ਦੇ ਸਾਹਮਣੇ? ਸੋ ਇਸ ਕਰਕੇ ਆਉਣਾ ਅਸੀਂ ਕੱਲ੍ਹ ਸੀਗਾ, ਭਾਜੀ ਆਏ ਨੇ ਓਂਕਾਰ ਜਰਮਨੀ ਤੋਂ। ਮੈਂ ਇਹਨਾਂ ਨੂੰ ਬੇਨਤੀ ਕੀਤੀ ਸੀ ਵੀ ਇੱਕ ਅਸੀਂ ਅੱਜ ਅਜਨਾਲਾ ਜਿਹੜਾ ਅੱਜ ਭੁਗਤਾ ਲਈਏ। ਇਹ 12 ਲੱਖ ਰੁਪਈਏ ਦੀ ਅਸੀਂ ਸਵੇਰ ਦੀ ਜਿਹੜੀ ਉਹ ਸੇਵਾ ਕਰ ਰਹੇ ਹਾਂ। ਮੈਂ ਦੱਸ ਹੀ ਦਿੰਨਾ ਕਿੱਥੇ ਕਿੱਥੇ ਕੀਤੀ ਹੈ। ਇੱਕ ਘਰ ਸੀਗਾ ਅੰਬ ਕੋਟਲੀ ਦੇ ਵਿੱਚ, 2 ਲੱਖ ਰੁਪਈਆ ਅਸੀਂ ਉੱਥੇ ਦੇ ਕੇ ਆਏ। ਬੱਚਾ ਉਹਨਾਂ ਦਾ ਵੀ ਬੜਾ ਜਵਾਨ ਹੈ, ਫੁੱਟਬਾਲ ਖੇਡਦਾ। ਉਹ ਤੋਂ ਅਲੱਗਾ ਗੁਰਦੁਆਰਾ ਹੈ ਬਾਬਾ ਬੁੱਢਾ ਸਾਹਿਬ ਦਾ ਤਪ ਸਥਾਨ, ਉਹਦੇ ਬਾਹਰ ਜਿਹੜਾ ਮਤਲਬ ਇੱਕ ਸਿੰਘ ਹੈ, ਉਹ ਆਪਣੀ ਬੇਟੀ ਤੇ ਆਪਣੀ ਵਾਈਫ ਦੇ ਨਾਲ ਉੱਥੇ ਸਮਾਨ ਲਾ ਕੇ ਬਹਿੰਦਾ ਤੇ ਘਰ ਉਹਦੇ ਕੋਲ ਹੈ ਨਹੀਂਗਾ। 2 ਲੱਖ ਰੁਪਈਆ ਅਸੀਂ ਉਹਦੀ ਹੈਲਪ ਕੀਤੀ ਹੈ, 2 ਕੁ ਲੱਖ ਰੁਪਈਆ ਉਹਦੀ ਹੋਰ ਹੈਲਪ ਹੋ ਜਾਣੀ। ਅਸੀਂ ਉਹਨੂੰ ਕਹਿ ਦਿੱਤਾ ਵੀ ਘਰ ਲੈ ਲਾ ਤੂੰ ਆਪਦਾ। 1.5 ਲੱਖ ਰੁਪਈਆ, ਇੱਕ ਧੀ ਦਾ ਵਿਆਹ ਸੀ, ਉਹਨੇ ਸਿਰਫ ਰੋਟੀ ਮੰਗੀ ਸੀ ਮੇਰੇ ਕੋਲੋਂ ਕਿ ਮੇਰੀ ਰੋਟੀ ਦਾ ਇੰਤਜ਼ਾਮ ਕਰ ਦਿਓ, 25, 30, 40 ਹਜ਼ਾਰ ਦੇ ਵਿੱਚ ਉਹ ਹੋਣਾ, ਕਿਉਂਕਿ ਅਸੀਂ ਨਿਰੀ ਚਾਹ ਕਰਨੀ ਹੈ। ਔਰ ਮੇਰੇ ਮਨ 'ਚ ਆਇਆ ਵੀ ਜੇ ਸਾਡੇ ਬੱਚਿਆਂ ਦੇ ਚਾਅ ਹੈਗੇ ਤੇ ਇਹਦੇ ਵੀ ਪੂਰੇ ਹੋਣੇ ਚਾਹੀਦੇ। ਉਹਦੇ ਕੋਲ ਮੈਂ ਲਿਸਟ ਲਈ, ਤੈਨੂੰ ਕਿੰਨਾ ਸਮਾਨ ਚਾਹੀਦਾ ਦਾਜ ਦਾ, ਸੋਫੇ, ਬੈੱਡ, ਉਹ ਵੀ 60 ਕੁ ਹਜ਼ਾਰ ਦਾ ਬਣਦਾ ਸੀ। ਉਹਦੇ ਘਰ ਬਾਥਰੂਮ ਵੀ ਨਹੀਂ ਹੈਗਾ, ਕੱਲ੍ਹ ਨੂੰ ਜਵਾਈ ਭਾਈ ਆਉਣੇ ਨੇ। 1.5 ਲੱਖ ਰੁਪਈਆ ਉਹਦੀ ਜਿਹੜੀ ਅਸੀਂ ਉੱਥੇ ਮਦਦ ਕੀਤੀ ਹੈ। ਇੱਕ ਮੈਂ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ, ਰਾਹੁਲ ਗਾਂਧੀ ਦਾ ਸਾਈਕਲ ਬੜਾ ਮਸ਼ਹੂਰ ਹੋਇਆ ਸੀਗਾ।
ਕਿਸੇ ਬੱਚੇ ਨੂੰ ਸਾਈਕਲ ਦੇ ਕੇ ਆਇਆ ਸੀਗਾ ਉੱਥੇ। ਸਾਈਕਲ ਦੇ ਨਾਲ ਹੁਣ ਘਰ ਦੀ ਰੋਟੀ ਥੋੜ੍ਹੀ ਚੱਲਦੀ ਹੈ। ਜਦੋਂ ਐਡਾ ਵੱਡਾ ਬੰਦਾ ਤੁਹਾਡੇ ਘਰ ਆ ਜਾਂਦਾ ਨਾ, ਉਸ ਤੋਂ ਬਾਅਦ ਆ ਦੁਨੀਆ ਸਮਝਦੀ ਆ ਵੀ ਤੁਹਾਨੂੰ ਤੇ ਸਾਰੀ ਕਾਂਗਰਸ ਨੇ ਬੜਾ ਕੁਝ ਦੇ ਦਿੱਤਾ ਹੋਣਾ ਜਾਂ ਰਾਹੁਲ ਗਾਂਧੀ ਦੇ ਪੈਰੋਕਾਰਾਂ ਨੇ ਬੜਾ ਕੁਝ ਦੇ ਦਿੱਤਾ ਹੋਣਾ। ਉਹਦੇ ਘਰ ਦੇ ਵਿੱਚ ਬਾਥਰੂਮ ਨਹੀਂ ਹੈਗਾ। 6 ਜੀ ਉਹ ਘਰ ਦੇ ਵਿੱਚ ਰਹਿੰਦੇ ਨੇ, ਤਿੰਨ ਫੀਮੇਲ ਨੇ ਤੇ ਤਿੰਨ ਮਤਲਬ ਦੋ ਬੇਟੇ ਨੇ ਤੇ ਇੱਕ ਬੰਦਾ ਆਪ ਹੈ, ਗੁਰਸਿੱਖ ਉਹ ਬੰਦਾ ਸੀਗਾ। 1.5 ਲੱਖ ਰੁਪਈਆ ਅਸੀਂ ਉਹਦੀ ਹੈਲਪ ਕਰਕੇ ਆਏ ਆ ਵੀ ਤੂੰ ਆਪਦਾ ਭਰਾਵਾ ਬਾਥਰੂਮ ਬਣਾ ਲਾ ਔਰ ਆਪਦੀ ਚਾਰ ਦੀਵਾਰੀ ਕਰਾ ਲਾ, ਕਮ ਸੇ ਕਮ ਧੀਆਂ ਭੈਣਾਂ ਦਾ ਪਰਦਾ ਜਿਹੜਾ ਉਹ ਕੱਜਿਆ ਜਾਵੇ। ਉੱਥੋਂ ਬਾਹਰ ਨਿਕਲੇ ਆ, ਇੱਕ ਬੰਦਾ ਸੀਗਾ, ਉਹਦੇ ਕੋਲ ਘੋੜਾ ਸੀਗਾ, ਮੈਨੂੰ ਤਾਂ ਪਛਾਣ ਨਹੀਂ, ਨੁਕਰਾ ਘੋੜਾ, ਉਹ ਵਿਆਹ ਸ਼ਾਦੀਆਂ ਦੇ ਉੱਤੇ ਲੈ ਕੇ ਜਾਂਦਾ ਸੀ। ਉਹਦਾ ਸ਼ੈੱਡ ਡਿੱਗਾ, ਭਾਈ ਸਾਹਿਬ ਨੇ ਵੇਖਿਆ ਉਹ ਡਿੱਗ ਗਿਆ ਸੀਗਾ, ਘੋੜਾ ਥੱਲੇ ਆ ਕੇ ਮਰ ਗਿਆ। ਅਸੀਂ ਉਹਨੂੰ ਕਿਹਾ ਵੀ ਤੈਨੂੰ ਘੋੜਾ ਲੈ ਦਈਏ। ਉਹ ਆਂਹਦਾ ਜੀ ਘੋੜੇ ਦੀ ਲੋੜ ਨਹੀਂ ਹੁਣ, ਕਿਉਂਕਿ ਪੱਠੇ ਹੀ ਨਹੀਂ ਹੈਗੇ ਲਾਗੋਂ ਲਾਗੋਂ, ਮੈਂ ਕਿੱਥੋਂ ਪਾਉਣੇ ਨੇ, ਤੇ ਮੈਂ ਫਿਲਹਾਲ ਆਪਣਾ ਸ਼ੈੱਡ ਬਣਾਉਣਾ। ਲੱਖ ਰੁਪਈਆ ਉਹਦੀ ਹੈਲਪ ਕੀਤੀ ਹੈ। ਔਰ ਇੱਕ ਗ੍ਰੰਥੀ ਸਿੰਘ ਮੈਨੂੰ ਬਾਬਾ ਬੁੱਢਾ ਸਾਹਿਬ ਤਪ ਸਥਾਨ ਤੇ ਮਿਲਿਆ ਸੀ, ਉਹਦੇ ਘਰ ਦਾ ਬਹੁਤ ਨੁਕਸਾਨ ਹੋਇਆ ਵਿਚਾਰੇ ਨੇ, ਚਾਅ ਦੇ ਨਾਲ ਉਹ ਘਰ ਬਣਾਇਆ ਸੀਗਾ ਆਪਦਾ, ਔਰ ਫਰਸ਼ ਸਾਰੇ ਬਹਿ ਗਏ, ਲੈਂਟਰ ਉਹਦਾ ਬਚ ਗਿਆ ਸੀਗਾ। ਉਹਦੀ ਪਹਿਲਾਂ ਕਿਸੇ ਨੇ 30,000 ਦੀ ਮਦਦ ਕੀਤੀ ਸੀ, ਲੱਖ ਰੁਪਈਆ ਹੋਰ ਉਹਨੂੰ ਕੱਢਦਾ ਸੀ, ਲੱਖ ਰੁਪਈਆ ਉਹਦੀ ਜਿਹੜੀ ਹੈਲਪ ਕੀਤੀ ਹੈ। ਉਸ ਤੋਂ ਬਾਅਦ ਮੈਂ ਇਹਨਾਂ ਨੂੰ ਕਿਹਾ ਸੀਗਾ ਕੱਲ੍ਹ ਦਾ ਇਹਨਾਂ ਦੇ ਬੇਟੇ ਦੀ ਮੈਰਿਜ ਹੈ ਉੱਥੇ, ਇਹ ਸਿਰਫ ਇੱਥੇ ਸੇਵਾ ਹੀ ਨਿਭਾਉਣ ਆਏ ਨੇ। ਔਰ ਇਹਨਾਂ ਮੈਨੂੰ ਕਿਹਾ ਕਿ ਤੁਸੀਂ ਜੇ ਅੱਜ ਹੀ ਸਾਨੂੰ ਕਰਾ ਦਿਓ ਤੇ ਅਸੀਂ ਫਿਰ ਹੁਣ ਪਹਿਲਾਂ ਅਜਨਾਲੇ ਸੀਗੇ ਉਹ ਕੋਨੇ ਦੇ ਵਿੱਚ, ਤੇ ਮੈਂ ਕਿਹਾ ਚਲੋ ਰਾਤ ਹੈ ਕੋਈ ਗੱਲ ਨਹੀਂ, ਇੱਥੇ ਰਾਤ ਦੇ ਵਿੱਚ ਵੀ ਇਹਨਾਂ ਨੂੰ ਪੈਸੇ ਫੜਾ ਦਿੰਦੇ ਆ ਜਾਂ ਜੋ ਇਹਨਾਂ ਦੀ ਹੈਲਪ ਹੈ। ਇਸ ਕਰਕੇ ਰਾਤ ਹੀ ਇਹ ਸਾਡੇ ਨਾਲ ਇੱਥੇ ਆ ਕੇ ਸੇਵਾ ਨਿਭਾ ਰਹੇ ਨੇ। ਔਰ ਬੱਚਿਆਂ ਦੀ ਫੀਸ ਹੈ 30, 40, 40,000 ਰੁਪਈਆ ਜੀ, ਕਿੰਨੀ ਹੈ? 50,000 ਦੇ ਕਰੀਬ ਫੀਸ ਸੀ। ਇਹਨਾਂ ਦੀ ਡਿਮਾਂਡ ਸਿਰਫ ਫੀਸ ਦੀ ਸੀਗੀ। ਔਰ ਮੇਰਾ ਮਨ ਹੈ ਕਿ ਫੀਸ ਇੱਕ ਵਾਰੀ ਦੇਤੀ, ਦੁਬਾਰਾ ਫਿਰ ਦਿਮਾਗ ਦੇ ਉੱਤੇ ਟੈਨਸ਼ਨ ਰਵੇ। ਲੋਕਾਂ ਕੋਲੋਂ ਮਤਲਬ ਆੜ੍ਹਤੀ ਉਹ ਕਹਿੰਦੇ ਆ ਵੀ ਉਸੇ ਪੈਲੀ ਦੇ ਸਿਰ ਦੇ ਉੱਤੇ 2-3 ਲੱਖ ਰੁਪਈਆ ਕਰਜ਼ਾ ਫੜਿਆ। ਔਰ ਸਵੇਰੇ ਮਨ ਦੇ ਵਿੱਚ ਨਾ ਜੋ ਤੁਸੀਂ ਕਿਸੇ ਦੀ ਸੇਵਾ ਲਵਾਉਣੀ ਹੁੰਦੀ ਹੈ, ਬਹੁਤ ਸਾਰੇ ਸ਼ੰਕੇ ਆਉਂਦੇ ਨੇ ਤੁਹਾਡੇ ਮਨ ਦੇ ਵਿੱਚ, ਕਿਉਂਕਿ ਉਹ ਦੇਣ ਆਏ ਨੇ, ਸੰਗਤ ਨੇ ਉੱਥੇ ਪੈਸੇ ਇਕੱਠੇ ਕੀਤੇ ਨੇ, ਤੇ ਮੇਰੀ ਕੋਸ਼ਿਸ਼ ਹੁੰਦੀ ਆ ਵੀ ਉਹ ਸਹੀ ਹੱਥਾਂ ਦੇ ਵਿੱਚ ਜਾਵੇ। ਜੇ ਇੰਨੀ ਮਤਲਬ ਆਪਦਾ ਦਸਵੰਧ ਕੱਢ ਕੇ ਬਾਹਰ ਬੈਠੇ ਵੀ ਲੋਕ ਸਾਡਾ ਇੰਨਾ ਦਰਦ ਰੱਖਦੇ ਨੇ ਪੰਜਾਬੀਆਂ ਦਾ, ਤੇ ਸੇਵਾ ਕਿਤੇ ਗਲਤ ਨਾ ਜਾਵੇ। ਤੇ ਮੇਰੇ ਮਨ ਦੇ ਵਿੱਚ ਸਵੇਰੇ ਸ਼ੰਕੇ ਵੀ ਬੱਚੇ ਸਾਡੇ ਵੀ ਮਤਲਬ ਬੜੇ ਚੰਗੇ ਸਕੂਲਾਂ 'ਚ ਪੜ੍ਹੇ ਨੇ, 60, 40, 50 ਹਜ਼ਾਰ ਰੁਪਈਆ ਫੀਸ ਤੇ ਹੁੰਦੀ ਨਹੀਂ। ਮਤਲਬ ਜੇ ਹੜ੍ਹ ਤੇ ਹੁਣ ਆਏ ਮਹੀਨਾ ਡੇਢ ਮਹੀਨਾ ਪਹਿਲਾਂ, ਕੋਈ 2000 ਹੋਊਗੀ, 5000 ਪੈਂਡਿੰਗ ਹੋਊਗੀ, 10,000 ਪੈਂਡਿੰਗ ਹੋਊਗੀ। ਫਿਰ ਇਹ ਵੀ ਮੈਨੂੰ ਸਮਝਣਾ, ਹੌਲੀ ਹੌਲੀ ਤੁਹਾਨੂੰ ਸਿੱਖਿਆ ਮਿਲਦੀ ਹੈ ਨਾ, ਤਜਰਬਾ ਤੁਹਾਨੂੰ ਮਤਲਬ ਲੋਕਾਂ ਦੀਆਂ ਨੀਡਸ ਤੇ ਇਸ ਤਰ੍ਹਾਂ ਜਦੋਂ ਤੁਸੀਂ ਲੋਕਾਂ 'ਚ ਵਿਚਰਦੇ ਹੋ, ਫਿਰ ਉਹਨਾਂ ਦੀਆਂ ਮੁਸ਼ਕਲਾਂ ਸਾਹਮਣੇ ਆਉਂਦੀਆਂ। ਜਿਹੜੇ ਛੋਟੇ ਜੱਟ ਜ਼ਿਮੀਂਦਾਰ ਨੇ ਜਾਂ ਦਿਹਾੜੀ ਕਰਕੇ ਖਾਣ ਵਾਲੇ ਨੇ, ਜਾਂ ਜਿਨ੍ਹਾਂ ਕੋਲ ਕਿੱਲਾ ਕਿੱਲਾ ਪੈਲੀ ਆ ਜਾਂ 2-2 ਕਿੱਲੇ ਪੈਲੀ ਤੇ ਉਹਨੇ ਸੋਹਣੀ ਬਣਾ ਲਈ 7 ਕਿੱਲੇ, ਤੇ ਉਹ ਕੁਦਰਤੀ ਮੈਂ ਨਾ ਹੜ੍ਹ ਵੀ ਆਉਂਦੇ, ਪਾਣੀ ਲੰਘ ਜਾਂਦਾ, ਉਹ ਫਿਰ ਵਿਚਾਰਾ ਅਗਲੀ ਫਸਲ ਤੇ ਖੜ੍ਹੀ ਕਰ ਲੈਂਦਾ ਉਹਨੂੰ। ਪੈਲੀ ਦਰਿਆ ਦੇ ਵਿੱਚ ਆ ਗਈ ਤੇ ਇਸ ਤੋਂ ਵੱਡੀ, ਮੈਂ ਤੇ ਅੱਗੇ ਕਿਹਾ ਵੀ ਪਾਣੀ ਕੇਵਲ ਸੜਕਾਂ ਤੇ ਪੈਲੀਆਂ 'ਚ ਨਹੀਂ ਆਇਆ, ਪਾਣੀ ਲੋਕਾਂ ਦੀ ਕਿਸਮਤ ਦੇ ਉੱਤੇ ਫਿਰ ਗਿਆ। ਮਤਲਬ ਹਾਲਾਤ ਇਹੋ ਜਿਹੇ ਬਣੇ ਨੇ। ਤੇ ਮੈਂ ਪੁੱਛਿਆ ਵੀ ਯਾਰ ਇੰਨੀ ਫੀਸ ਕਿਸ ਤਰ੍ਹਾਂ ਇਕੱਠੀ ਹੋਈ ਹੈ? ਤੇ ਜਿਹੜਾ ਛੋਟਾ ਕਿਸਾਨ ਹੈ ਨਾ, ਉਹ ਕਰਦਾ ਕੀ ਹੈ, ਉਹ ਪੈਸੇ ਹਾੜੀ ਸਾਉਣੀ ਦੇ ਉੱਤੇ ਦਿੰਦਾ ਸਕੂਲਾਂ ਦੇ ਨਾਲ ਆਪਦਾ ਟਾਈ ਅਪ ਕਰਕੇ। ਹੁਣ ਮੈਂ ਸਕੂਲ ਦਾ ਨਾਂ ਨਹੀਂ ਲੈਣਾ ਚਾਹੁੰਦਾ, ਮੇਰਾ ਕੱਲ੍ਹ ਨੂੰ ਫਿਰ ਬੱਚਿਆਂ ਨੂੰ ਟੀਜ਼ ਕਰਨਗੇ ਵੀ ਹਨਾ ਇਹਨਾਂ ਦੇ ਨਾਲ ਸਖਤੀ ਕਰਨਗੇ, ਮੈਂ ਨਹੀਂ ਕਿਸੇ ਨੂੰ ਬਦਨਾਮ ਕਰਨਾ ਚਾਹੁੰਦਾ, ਪਰ ਸਰਕਾਰ ਨੂੰ ਵੀ ਤੇ ਇੱਕ ਪਾਲਿਸੀ ਬਣਾਉਣੀ ਚਾਹੀਦੀ ਹੈ ਨਾ ਯਾਰ। ਇਹਨਾਂ ਦੀ ਫੀਸ 30-40 ਹਜ਼ਾਰ ਰੁਪਈਆ ਸੀ, ਪਰ ਅਸੀਂ ਇਹ ਸਲਾਹ ਕੀਤੀ ਆ ਵੀ 2 ਲੱਖ ਰੁਪਈਆ ਇਹਨਾਂ ਦੀ ਜਿਹੜੀ ਹੈਲਪ ਉਹ ਕਰ ਦਿੱਤੀ ਗਈ ਹੈ, ਸਾਥ ਹੈ ਇੱਕ ਦੂਜੇ ਦੇ ਨਾਲ, ਉਹਦੇ ਵਿੱਚੋਂ ਆਪਦੀ ਫੀਸ ਵੀ ਤਾਰ ਲੈਣਗੇ।
ਜੇ ਕੋਈ ਕਿਸੇ ਕੋਲੋਂ ਪੈਸੇ ਫੜੇ ਨੇ ਜਾਂ ਘਰ ਦਾ ਰਾਸ਼ਨ ਹੈ ਜਾਂ ਰੋਟੀ ਪਾਣੀ ਹੈ। ਦੂਜੀ ਚੀਜ਼, ਬਹੁਤ ਸਾਰੇ ਨਾ ਮੁਸ਼ਕਲਾਂ ਤੁਹਾਡੇ ਸਾਹਮਣੇ ਆਉਂਦੀਆਂ ਨੇ। ਪੈਸੇ ਜੇ ਉਧਾਰੇ ਵੀ ਕਿਸੇ ਨੂੰ ਦਿੰਦਾ ਹੈ ਨਾ ਕੋਈ, ਤੇ ਉਹ ਤਗੜੇ ਨੂੰ ਦਿੰਦਾ ਜਿੱਥੋਂ ਵਾਪਸ ਆਉਣੇ ਹੁੰਦੇ ਆ। ਮਾੜੇ ਨੂੰ ਤਾਂ ਕੋਈ ਵਿਆਜੀ ਪੈਸੇ ਵੀ ਨਹੀਂ ਦਿੰਦਾ ਤੇ ਉਧਾਰੇ ਪੈਸੇ ਵੀ ਨਹੀਂ ਦਿੰਦਾ। ਇਹ ਹਾਲਾਤ ਨੇ ਲੋਕਾਂ ਦੇ ਘਰਾਂ ਦੇ। ਔਰ ਆਹ ਤੁਹਾਡੇ ਸਾਹਮਣੇ ਆ ਵੀ ਬੱਚੇ, ਇਸ ਤੋਂ ਵੱਡੀ ਨਮੋਸ਼ੀ ਤੇ ਹੋ ਹੀ ਨਹੀਂ ਨਾ ਸਕਦੀ ਕਿਸੇ ਬੱਚੇ ਨੂੰ ਤੁਸੀਂ ਖੜ੍ਹਾ ਕਰਕੇ ਕਹਿ ਦਿਓ ਵੀ ਯਾਰ ਤੇਰੀ ਫੀਸ ਨਹੀਂ ਆਈ। ਸੋ 2 ਲੱਖ ਰੁਪਈਏ ਦੀ ਹੈਲਪ ਜਿਹੜੀ ਆ ਭਾਜੀ ਓਂਕਾਰ ਸਿੰਘ ਉੱਥੋਂ ਲੈ ਕੇ ਜਿਹੜੀ ਸੇਵਾ ਆਏ ਨੇ ਉਹ ਕਰ ਦਿੱਤੀ ਆ। ਇੱਕ ਮੱਝ ਦਾ ਇੰਤਜ਼ਾਮ ਜਿਹੜਾ ਇਸ ਭਾਊ ਨੇ ਕਿਹਾ ਵੀ ਇਹਦੀ ਰੋਜੀ ਰੋਟੀ ਚੱਲ ਜੂਗੀ। ਇੱਕ ਅੱਗੇ ਆ ਮੱਝ ਤੇਰੇ ਕੋਲ?
ਹਾਂਜੀ।
ਇੱਕ ਮੱਝ ਇਹਨਾਂ ਕਿੰਨੇ ਦੀ ਲਈ ਆ ਉਹ?
ਉਹ 80 ਦੀ।
80,000 ਦੀ ਇੱਕ ਲਈ ਆ। ਮੈਂ ਤੈਨੂੰ ਕਹਿਣਾ ਵੀ ਤੂੰ ਭਰਾਵਾ ਹੁਣ ਤੇਰੀਆਂ ਦੋ ਆਉਂਦੀਆਂ 1.25 ਲੱਖ ਦੇ ਵਿੱਚ ਵਿੱਚ ਕਿਤੇ, ਤੇ ਭਾਵੇਂ ਇੱਕ ਆਉਂਦੀ ਆ, ਉਹ ਵੀ ਤੂੰ ਮੱਝ ਆਪਦੀ ਲੈਣ ਦਾ ਇੰਤਜ਼ਾਮ ਕਰ ਲਾ। ਮੈਂ ਕੋਸ਼ਿਸ਼ ਕਰੂੰਗਾ ਜੇ ਤੇ ਉਹ ਜਿਨ੍ਹਾਂ ਨਾਲ ਮੇਰਾ ਟਾਈ ਅਪ ਹੋਇਆ ਸੀ, ਜਿਨ੍ਹਾਂ ਕਿਹਾ ਸੀ, ਨਹੀਂ ਤੇ ਫਿਰ ਵੀ ਤੇਰਾ ਭਾਵੇਂ ਕੋਲੋਂ ਕਰਨੀ ਪਈ, ਅੱਵਲ ਤੇ ਉਹੀ ਉਹਨਾਂ ਦਾ ਹੀ ਮੈਨੂੰ ਫੋਨ ਆ ਜਾਣਾ ਵਾ, ਤੈਨੂੰ ਕਰਾ ਦਿੱਤੀ ਜਾਊਗੀ। ਸੋ ਆਪਦੇ ਬੱਚਿਆਂ ਦਾ ਜਿਹੜਾ ਉਹ ਪਾਲਣ ਪੋਸ਼ਣ ਕਰੇ। ਔਰ ਬਹੁਤ ਮਤਲਬ ਮਨ ਦੁਖਦਾ ਹੈ ਯਾਰ, ਮਨ ਨਾ ਫਿਰ ਰੋਂਦਾ ਹੈ ਜਦੋਂ ਤੁਸੀਂ ਇਸ ਤਰੀਕੇ ਲੋਕਾਂ ਦੇ ਹਾਲਾਤ ਵੇਖਦੇ ਹੋ, ਲੋਕਾਂ ਦੇ ਬੱਚਿਆਂ ਨੂੰ ਸਕੂਲ ਦੀ ਪੜ੍ਹਾਈ ਜਿਹੜੀ ਛੁੱਟ ਜਾਂਦੀ। ਮੈਂ ਤੈਨੂੰ ਕਿਹਾ ਉਹ ਅੱਗੋਂ ਕਰਨੀ ਚਾਹੁੰਦੀ ਹੈ, ਕੰਪਿਊਟਰ ਕਰਨਾ ਚਾਹੁੰਦੀ ਹੈ, ਬੈਚਲਰ ਕੰਪਿਊਟਰ ਕਰਨਾ ਚਾਹੁੰਦੀ, BCA ਨੂੰ ਕਹਿੰਦੇ ਆ ਨਾ, ਆ BCA ਉਹ ਕਰਨਾ ਚਾਹੁੰਦੀ। ਮੈਨੂੰ ਕਿਹਾ ਪਲੱਸ 2 ਤੋਂ ਬਾਅਦ ਵੀ ਜੇ ਕਿਤੇ ਤੂੰ ਐਡਮਿਸ਼ਨ ਲੈਣਾ ਚਾਹਵੇਂ ਤੇ ਬਹੁਤ ਦੁਨੀਆ ਦੇਣ ਵਾਲੀ ਬੈਠੀ ਆ, ਨਹੀਂ ਤੇ ਤੂੰ ਮੈਨੂੰ ਵੀ ਆਪਦਾ ਕੋਈ ਮਾਮਾ ਚਾਚਾ ਜੋ ਮਰਜ਼ੀ ਸਮਝ ਲਾ, ਇੰਨੀ ਕੁ ਫੀਸ ਫੂਸ ਤੇਰੀ ਭਰਾ ਦੂੰਗਾ ਜਾਂ ਭਰ ਦੂੰਗਾ। ਆਪਦੀ ਪੜ੍ਹਾਈ ਤੇ ਧਿਆਨ ਦੇ, ਆਪਦੇ ਮਾਂ-ਬਾਪ ਦਾ ਖਿਆਲ ਰੱਖ। ਤੂੰ ਪੁੱਤ ਜ਼ਿੰਦਗੀ ਨਸ਼ਾ ਨਹੀਂ ਕਰਨਾ ਕੋਈ?
ਹਾਂਜੀ।
ਹੈਂ? ਐਵੇਂ ਹਾਂਜੀ ਨਾ ਕਰਕੇ ਵਿਖਾ ਦੀਂ। ਇਹ ਤੰਗੀਆਂ ਪੇਸ਼ੀਆਂ, ਬੱਚੇ ਨਾ ਅਸਲ ਦੇ ਵਿੱਚ ਡਿਪਰੈਸ਼ਨ 'ਚ ਉਦੋਂ ਜਾਂਦੇ ਨੇ ਜਦੋਂ ਘਰ ਦੇ ਹਾਲਾਤ, ਮਾਂ ਰੋਂਦੀ ਹੋਵੇ, ਹਨਾ, ਪਿਓ ਦੇ ਉੱਤੇ ਪ੍ਰੈਸ਼ਰ ਇੰਨਾ ਜ਼ਿਆਦਾ ਹੋਵੇ ਵੀ ਰੋਟੀ ਕਿੱਥੋਂ ਖਾਣੀ ਆ, ਫਿਰ ਬੱਚੇ ਕੋਈ ਮਾੜੀ ਸੰਗਤ ਦੇ ਵਿੱਚ, ਚਾਹੇ ਉਹ ਨਸ਼ੇ 'ਚ ਕਹਿ ਲਓ, ਚਾਹੇ ਉਹ ਡਿਪਰੈਸ਼ਨ 'ਚ ਕਹਿ ਲਓ, ਚਾਹੇ ਉਹ ਕ੍ਰਿਮੀਨਲ ਸੋਚ ਵਾਲੇ ਪਾਸੇ ਜਿਹੜੇ ਉਹ ਜਾਂਦੇ ਨੇ। ਵੀ ਬੱਚੇ ਨੇ ਲੋੜ ਤੇ ਪੂਰੀ ਕਰਨੀ ਹੈ ਨਾ ਯਾਰ, ਉਹਦੇ ਸ਼ੌਂਕ ਨੇ, ਉਹਦੀਆਂ ਲੋੜਾਂ ਨੇ, ਉਹਦੀ ਪੜ੍ਹਾਈ ਤੱਕ ਮਤਲਬ ਛੁੱਟ ਰਹੀ ਹੈ ਯਾਰ। ਇਸ ਤੋਂ ਵੱਡੀ ਜਿਹੜੀ ਨਮੋਸ਼ੀ ਤੇ ਇਸ ਤੋਂ ਵੱਡਾ, ਸੋ ਇਸ ਤੋਂ ਵੱਡੀ ਨਮੋਸ਼ੀ ਵੀ ਕੋਈ ਨਹੀਂ। ਔਰ ਮੈਂ ਇੱਕ ਗੱਲ ਕਹਿਣਾ ਵੀ ਇਸ ਤੋਂ ਵੱਡਾ ਸਾਥ ਵੀ ਕੋਈ ਨਹੀਂ। ਵੀ ਅਸੀਂ, ਮੈਂ ਅੱਗੇ ਭਾਜੀ ਨੂੰ ਗੱਲ ਕਰਦਾ ਸੀ, ਅਸੀਂ ਤਿੰਨ ਚਾਰ ਚੀਜ਼ਾਂ ਦੇ ਉੱਤੇ ਮੇਨ ਫੋਕਸ ਕਰਦੇ ਆ। ਮੈਨੂੰ ਕੋਈ ਕਹਵੇ ਕਿਸੇ ਦਾ ਮੈਡੀਕਲ ਹੋਣ ਵਾਲਾ ਜਾਂ ਇਲਾਜ ਹੋਣ ਵਾਲਾ, ਮੈਂ ਉਹ ਨਹੀਂ ਕਰਦਾ ਉਹਦੇ ਉੱਤੇ ਵੀ, ਕਿਉਂਕਿ ਜਿਹੜੇ ਬਚੇ ਆ ਉਹਨਾਂ ਨੂੰ ਬਚਾ ਲਈਏ ਯਾਰ, ਹਨਾ। ਅਸੀਂ ਚਾਰ ਚੀਜ਼ਾਂ ਦੇ ਉੱਤੇ ਫੋਕਸ ਕਰਦੇ ਹਾਂ। ਜੇ ਕਿਸੇ ਦੇ ਘਰ ਦੇ ਉੱਤੇ ਛੱਤ ਨਹੀਂ, ਮੈਂ ਇਕੱਲਾ ਨਹੀਂ ਦੇ ਸਕਦਾ, ਠੀਕ ਹੈ, ਜਿੱਥੇ ਸਾਡੇ ਕੋਲੋਂ ਸਰਦਾ ਅਸੀਂ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਪਰ ਜਿੱਥੇ ਕਿਤੇ ਘਰ ਦੀ ਲੋੜ ਹੈ ਵੀ ਬੱਚੇ ਦੇ ਦਿਮਾਗ ਤੋਂ ਇਹ ਟੈਨਸ਼ਨ ਮੁੱਕ ਜਾਵੇ ਵੀ ਸਾਡਾ ਘਰ ਜਿਹੜਾ ਬਣ ਗਿਆ ਵਾ, ਇੱਕ ਘਰ ਦੇ ਉੱਤੇ, ਨੰਬਰ 2 ਕਿਸੇ ਬੱਚੇ ਦੀ ਪੜ੍ਹਾਈ ਦੇ ਉੱਤੇ ਵੀ ਉਹ ਆਪਣਾ ਪੜ੍ਹਨਾ ਲਿਖਣਾ ਸ਼ੁਰੂ ਹੋ ਜਾਵੇ, ਵੀ ਉਹਦੀ ਫੀਸ ਜਿਹੜੀ ਉਹ ਜਾਣੀ ਸ਼ੁਰੂ ਹੋ ਜਾਵੇ। ਨੰਬਰ 3, ਜੇ ਕੋਈ ਬੱਚਾ ਕੰਮ ਕਰਨਾ ਚਾਹਵੇ ਵੀ ਉਹਦੇ ਉੱਤੇ ਅਸੀਂ ਜਿਹੜਾ ਉਹ ਕੰਮ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੀ ਉਹ ਸਾਥ ਜਿਹੜਾ ਉਹ ਦਿੱਤਾ ਜਾਵੇ। ਇਸ ਤਰੀਕੇ ਦੀਆਂ ਤਿੰਨ ਚਾਰ ਲੋੜਾਂ ਜੇ ਸਮਾਜ ਦੀਆਂ ਹੈਗੀਆਂ, ਉਹਨੂੰ ਅਸੀਂ ਪੂਰੀਆਂ ਕਰਨ ਦੀ, ਸਾਥ ਦੇਣ ਦੀ ਕੋਸ਼ਿਸ਼ ਕਰਦੇ ਹਾਂ। ਔਰ ਅੱਜ ਸਾਨੂੰ ਬੜੀ ਖੁਸ਼ੀ ਹੈ ਵੀ ਚਲੋ ਇਹ ਬੱਚੇ ਦੁਬਾਰਾ ਆਪਦੇ ਸਕੂਲ ਜਾਣਗੇ। ਸਕੂਲ ਤੇ ਚਲੋ ਭਾਵੇਂ ਚਲੇ ਜਾਣ, ਪਰ ਇੱਜ਼ਤ ਮਾਨ ਦੇ ਨਾਲ ਸਕੂਲ ਜਾਣਗੇ, ਜਿਵੇਂ ਬਾਕੀ ਬੱਚੇ ਫੀਸ ਦੇ ਕੇ ਜਾਂਦੇ ਆ। ਮਨ ਨੂੰ ਬੜੀ ਖੁਸ਼ੀ ਹੈ ਔਰ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਮੈਂ ਅੱਗੇ ਵੀ ਇੱਕ ਗੱਲ ਦੁਹਰਾਈ ਸੀ ਸੁੱਖ ਤੁਹਾਡੇ ਵੀ ਅਸੀਂ ਜਰੀਆ ਵਾਂ ਇੱਕ, ਤੁਸੀਂ ਤੇ ਅਸੀਂ।
ਸਾਰੀ ਦੁਨੀਆ ਦਾ ਅਸੀਂ ਢਿੱਡ ਨਹੀਂ ਭਰ ਸਕਦੇ, ਸਾਰੀ ਦੁਨੀਆ ਦੇ ਅਸੀਂ ਮਕਾਨ ਨਹੀਂ ਬਣਾ ਸਕਦੇ, ਸਾਰੀ ਦੁਨੀਆ ਨੂੰ ਅਸੀਂ ਕੰਮ ਨਹੀਂ ਦੇ ਸਕਦੇ। ਅਸੀਂ ਇਹ ਵੀ ਇੱਕ ਫੋਕਸ ਕਰ ਲੈਂਦੇ ਵੀ ਜੇ ਕੋਈ ਬੱਚਾ ਕੰਮ ਕਰਨਾ ਚਾਹਵੇ, ਉਹਦਾ ਧਿਆਨ ਨਸ਼ੇ ਵਾਲੇ ਪਾਸੇ ਨਾ ਜਾਵੇ। ਉਹ ਜੇ ਆਪਦੀ ਕੋਈ ਦੁਕਾਨ ਕਰਨੀ ਚਾਹਵੇ, ਉਹਨੂੰ ਕੋਈ ਰੇਹੜਾ ਚਾਹੀਦਾ ਜਾਂ ਰੇਹੜੀ ਚਾਹੀਦੀ ਆ, ਕੁਝ ਉਹ ਆਪ ਕਰ ਲਵੇ। ਆਪ ਜੇ ਕਰੂਗਾ, ਥੋੜ੍ਹਾ ਬਹੁਤਾ ਹਿੱਸਾ ਤਾਂ ਪਵਾਵਾਂਗੇ ਵੀ ਜੇ ਉਹ ਦੁਕਾਨ ਕਿਰਾਏ ਤੇ ਲੈ ਲਵੇ, ਕੱਲ੍ਹ ਨੂੰ ਉਹ ਪੈਸੇ ਲੈ ਕੇ ਮੁੜ ਕੇ ਕੰਮ ਹੀ ਨਾ ਕਰੇ ਜਾਂ ਹਨਾ ਹੋਰ ਲੋੜਾਂ ਪੂਰੀਆਂ ਕਰ ਲਵੇ। ਜੇ ਕੋਈ ਕੰਮ ਕਰਨਾ ਚਾਹਵੇ ਲੱਖ 2 ਲੱਖ ਚ, ਅਸੀਂ ਉਹ ਵੀ ਸਾਥ ਦੇਣ ਦੀ ਕੋਸ਼ਿਸ਼ ਕਰਦੇ ਹਾਂ ਵੀ ਬੱਚਾ ਬਾਹਰ ਨਾ ਜਾਵੇ, ਬੱਚੇ ਦਾ ਧਿਆਨ ਮਾੜੇ ਪਾਸੇ ਨਾ ਜਾਵੇ। ਇਹਨਾਂ ਤਿੰਨ ਚਾਰ ਚੀਜ਼ਾਂ ਦੇ ਉੱਤੇ ਫੋਕਸ ਜਿਹੜਾ ਉਹ ਜ਼ਰੂਰ ਕੀਤਾ ਜਾਂਦਾ, ਲੋਕਾਂ ਦੀਆਂ ਛੱਤਾਂ ਬਣਾਉਣ ਨਾਲ, ਬੱਚਿਆਂ ਨੂੰ ਪੜ੍ਹਾਉਣ ਵੱਲ, ਲੋਕਾਂ ਦਾ ਕੋਈ ਕਾਰੋਬਾਰ, ਇੱਕ ਦੂਜੇ ਦਾ ਸਾਥ ਦੇ ਦਿੱਤਾ ਜਾਵੇ। ਸੋ ਇਹਦੇ ਗੁਜ਼ਾਰੇ ਲਈ ਇਹਨੂੰ ਇੱਕ ਮੱਝ ਦੀ ਵੀ ਮੈਂ ਕਰਕੇ ਚੱਲਿਆ ਪ੍ਰੋਮਿਸ ਇਹਦੇ ਨਾਲ। ਪਤਾ ਕੀ ਆ, ਮੈਨੂੰ ਇੱਕ ਚੀਜ਼ ਤੇ ਦਿਮਾਗ ਪਾਟਣ ਵਾਲਾ ਹੋ ਜਾਂਦਾ ਸੁੱਖ ਕਿਸੇ ਵੇਲੇ। ਜੀ। ਮੈਂ ਬਹੁਤ ਭਾਵੁਕ ਜਿਹਾ ਬੰਦਾ ਵਾਂ, ਸੇਵਾ ਤੇ ਮੈਂ ਕਰਾਉਣਾ ਨਾ ਇਹਨਾਂ ਕੋਲੋਂ, ਮਤਲਬ ਜਿਹੜੇ ਲੋਕ ਆਉਂਦੇ ਨੇ। ਔਰ ਇਹ ਮਤ ਸੋਚੋ ਕਿਤੇ ਨਾ ਕਿਤੇ ਜਿੱਦਾਂ ਅਸੀਂ ਕਿਸੇ ਦਾ ਉਦਣ ਪੈਸੇ ਦੇਣ ਗਏ ਆ, ਘਰ ਬਣਾਉਣਾ ਸੀਗਾ, ਉੱਥੇ ਉਹ ਧੀ ਸੀਗੀ ਇੱਕ ਤੇ ਉਹ ਆਂਹਦੀ ਮੈਨੂੰ ਵਾਸ਼ਿੰਗ ਮਸ਼ੀਨ ਵੀ ਲੈ ਦਿਓ। ਉਹ ਫਿਰ ਮੈਂ ਦੁਬਾਰਾ ਇਹ ਬਜਟ ਬਣਾ ਕੇ ਆਏ ਹੁੰਦੇ ਨੇ ਲੋਕ ਵੀ ਸਾਡੇ ਕੋਲ ਇੰਨੇ ਨੇ, ਅਸੀਂ ਅੱਗੇ ਬਣਾਇਆ ਹੁੰਦਾ, ਓਨਾ ਕੁ ਫਿਰ ਅਸੀਂ ਕੋਲੋਂ ਕਰ ਦਿੰਦੇ ਆ। ਤੇ ਮੈਂ ਰੱਬ ਅੱਗੇ ਅਰਦਾਸ ਕਰਦਾ ਵੀ ਰੱਬਾ ਤੂੰ ਇਹਨੂੰ ਇੰਨਾ ਦੇ ਵੀ ਜੇ ਕੋਈ ਮੇਰੇ ਕੋਲ ਮੰਗ ਲਵੇ ਤੇ ਮੈਂ ਉਹਦੀ ਆਸ ਦੇ ਉੱਤੇ ਖਰਾ ਉਤਰਾਂ। ਸੋ ਆਪਣੇ ਕੋਲੋਂ ਵੀ ਜੋ ਹੁੰਦਾ ਉਹ ਕਰਨ ਦੀ ਕੋਸ਼ਿਸ਼ ਕਰਦੇ। ਮੈਂ ਆਉਂਦੇ ਇਹਨਾਂ ਨੂੰ ਇੱਕ ਦਿਨ ਗੱਲ ਦੱਸੀ ਵੀ ਮੈਂ ਬਹੁਤ ਭਾਵੁਕ ਆ, ਮੇਰੀ ਜਿਹੜੀ ਜ਼ਿੰਮੇਵਾਰੀ ਤੈਅ ਹੋ ਜਾਂਦੀ ਆ ਨਾ, ਉਹ ਮੈਨੂੰ ਕੋਈ ਫੋਨ ਕਰੇ ਨਾ ਕਰੇ ਵੀ ਤੂੰ ਕਹਿ ਗਿਆ ਵਾ, ਉਹ ਮੇਰਾ ਦਿਮਾਗ ਆਪ ਹੀ ਚੱਲਦਾ ਰਹਿੰਦਾ ਵੀ ਯਾਰ ਇਹ ਮੈਂ ਕਿੱਥੋਂ ਪੂਰਾ ਕਰਨਾ, ਇਹ ਮੈਂ ਕਿਸ ਤਰੀਕੇ ਪੂਰਾ ਕਰਨਾ। ਮੈਂ ਕਹਿੰਦਾ ਨਾ ਵੀ ਲੱਲੂ ਕਰੇ ਕਵੱਲੀਆਂ, ਰੱਬ ਸਿੱਧੀਆਂ ਪਾਵੇ। ਔਰ ਇੱਕ ਮੈਂ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ, ਇੱਕ ਵਾਰੀ ਨਾ ਲੁਧਿਆਣੇ ਇੱਕ ਜਿਮ ਟ੍ਰੇਨਰ ਨੇ ਕੋਵਿਡ 'ਚ ਖੁਦਕੁਸ਼ੀ ਕੀਤੀ ਸੀ। ਮੈਂ ਉਹਦੇ ਘਰ ਗਿਆ ਕਿਉਂਕਿ ਉਹ ਮਾਹੌਲ ਇਹੋ ਜਿਹਾ ਸੀ। ਮੈਂ ਉਦੋਂ ਨਾ ਆਵਾਜ਼ ਬਹੁਤ ਚੁੱਕਣ ਦੀ ਕੋਸ਼ਿਸ਼ ਕੀਤੀ ਸੀ ਵੀ ਲੋਕਾਂ ਨੂੰ ਕਰੋਨਾ ਨਾ ਮਰ ਲੈਣ ਦਿਓ। ਜੇ ਤੁਸੀਂ ਕੰਮ ਨਹੀਂ ਕਰਨ ਦੇਣ ਡੇ ਤੇ ਲੋਕ ਭੁੱਖ ਨਾਲ ਮਰ ਰਹੇ ਨੇ, ਲੋਕ ਤੰਗੀ ਨਾਲ ਮਰ ਰਹੇ ਨੇ। ਉਹਦੇ ਜਦੋਂ ਮੈਂ ਘਰ ਗਿਆ ਤੇ ਮੈਂ ਪੁੱਛਿਆ ਵੀ ਖੁਦਕੁਸ਼ੀ ਕਿਉਂ ਕੀਤੀ ਹੈ? ਤੇ ਉਹ ਕਹਿੰਦੇ ਜੀ ਬੇਟਾ ਜਿਹੜਾ ਉਹ ਸ਼ਹਿਰ ਦਾ, ਲੁਧਿਆਣੇ ਤੁਸੀਂ ਅੰਦਰ ਵੜੋ ਨਾ ਤੇ ਉੱਥੇ ਗ੍ਰੀਨਲੈਂਡ ਇੱਕ ਸਕੂਲ ਆਉਂਦਾ, ਬਹੁਤ ਵੱਡੀ ਬਿਲਡਿੰਗ ਹੈ, ਟੌਪ ਦਾ ਸਕੂਲ ਹੈ ਲੁਧਿਆਣੇ ਦੇ ਵਿੱਚ। ਉੱਥੇ ਬੇਟੇ ਦੀ ਐਡਮਿਸ਼ਨ ਕਰਾਉਣੀ ਸੀਗੀ ਜਾਂ ਉੱਥੇ ਪੜ੍ਹਦਾ ਸੀ, ਫੀਸ ਨਹੀਂ ਦਿੱਤੀ ਗਈ ਤੇ ਬਾਪ ਨੇ ਜਿਹੜੀ ਉਹ ਖੁਦਕੁਸ਼ੀ ਕਰ ਲਈ। ਔਰ ਮੈਂ ਬੜੇ ਭਾਵੁਕ ਹੋਏ ਕਹਿ ਦਿੱਤਾ ਵੀ ਯਾਰ ਤੁਹਾਡਾ ਬੇਟਾ ਜਦੋਂ ਤੱਕ 10ਵੀਂ ਨਹੀਂ ਕਰਦਾ ਜਾਂ ਜਿਹੜੀ ਕਲਾਸ ਤੱਕ ਇਸ ਸਕੂਲ ਦੇ ਵਿੱਚ ਹੈਗਾ, ਮੈਂ ਇਹਦਾ ਜ਼ਿੰਮੇਵਾਰੀ ਲੈਨਾ ਵਾਂ। ਤੇ ਉਹ ਰੱਬ ਚਲੋ ਦਿੰਦਾ ਵੀ ਮੈਂ ਲੈ ਵੀ ਮਤਲਬ ਲੈਨਾ। ਉਹ 2020 ਤੋਂ ਲੈ ਕੇ ਅੱਜ 25 ਆ ਗਿਆ, ਹਰ ਸਾਲ 70, 75 ਹਜ਼ਾਰ ਜਾਂ 60 ਹਜ਼ਾਰ ਜਿੰਨਾ ਉਹਨਾਂ ਦਾ ਮੈਸੇਜ ਆਉਂਦਾ ਸਕੂਲ ਦੇ ਖਾਤੇ 'ਚ ਪੈਸੇ ਪਾ ਦਿੱਤੇ ਜਾਂਦੇ। ਸੋ ਮਤਲਬ ਆਪ ਵੀ ਕਰੀਦਾ, ਮੈਂ ਇਹ ਨਹੀਂ ਕਹਿੰਦਾ ਵੀ ਮੈਂ ਸਿਰਫ ਲੋਕ ਹੀ ਇਕੱਠੇ ਕਰਦਾ, ਜਿੰਨਾ ਪ੍ਰਮਾਤਮਾ ਮੈਨੂੰ ਸਮਰੱਥ ਕਰਦਾ। ਔਰ ਮੈਂ ਕਹਿੰਦਾ ਵੀ ਰੱਬ ਮੇਰੇ ਕੋਲ ਬਹੁਤ ਕਰਾਵੇ, ਕਿਸੇ ਦਾ ਧੀ ਭੈਣ ਜਿਹੜਾ ਬੱਚਾ ਵਾ ਉਹ ਪੜ੍ਹਾਈ ਤੋਂ ਨਾ ਰਵੇ, ਕਿਸੇ ਦਾ ਬੱਚਾ ਛੱਤ ਤੋਂ ਨਾ ਰਵੇ, ਹਨਾ। ਅਸੀਂ ਉੱਥੇ ਸ਼ਾਦੀ ਦਾ ਕੀਤਾ, ਬੱਚਿਆਂ ਦੇ ਚਾਅ ਨੇ, ਮੇਰੀ ਬੇਟੀ ਦੀ ਸ਼ਾਦੀ ਹੋਊ ਤੇ ਉਹਦੇ ਮਨ 'ਚ ਕਿੰਨੇ ਚਾਅ ਹੋਣਗੇ, ਤੇ ਉਹ ਵਿਚਾਰੀ ਸਿਰਫ ਚਾਅ ਦੇ ਉੱਤੇ ਉਹਨਾਂ ਆਪਣੀ ਸ਼ਾਦੀ ਕਰਨ ਦੀ ਕੋਸ਼ਿਸ਼ ਕੀਤੀ ਆ। ਸੋ ਮੈਂ ਰੱਬ ਅੱਗੇ ਬੇਨਤੀ ਕਰਦਾ ਵੀ ਮੇਰੀ ਅਰਦਾਸ ਆ ਗੁਰੂ ਮਹਾਰਾਜ ਦੇ ਅੱਗੇ ਵੀ ਰੱਬਾ ਜਿੰਨਾ ਮੈਨੂੰ ਸਮਰੱਥ ਕਰੇਗਾ ਮੈਂ ਉਨੀ ਜਿਹੜੀ ਵੱਧ ਤੋਂ ਵੱਧ ਮਦਦ ਕਰੂੰਗਾ। ਔਰ ਮੈਂ ਝੂਠੇ ਪ੍ਰੋਮਿਸ ਨਹੀਂ ਕਰਦਾ ਬਾਕੀਆਂ ਵਾਂਗੂ, ਹਨਾ, ਵੀ ਮੇਰੇ ਕੋਲ ਹੀ ਨਹੀਂ ਹੋਊਗਾ ਤੇ ਫਿਰ ਤੇ ਮੈਂ ਕਿਸੇ ਦੀ ਮਦਦ ਨਹੀਂ ਨਾ ਕਰ ਸਕਦਾ, ਫਿਰ ਤੇ ਐਵੇਂ ਝੂਠ ਆ ਕੋਰਾ ਵੀ ਮੈਂ ਆਪਦੇ ਬੱਚੇ ਛੱਡ ਕੇ ਮਤਲਬ ਹੋਰ ਲੋਕਾਂ ਨੂੰ ਮਤਲਬ ਕਰਦਾ ਫਿਰੂੰਗਾ। ਸੋ ਰੱਬ ਮੈਨੂੰ ਇੰਨਾ ਕੁ ਸਮਰੱਥ ਕਰੇ ਵੀ ਜੇ ਮੇਰੇ ਕੋਲ ਕੋਈ ਆਸ ਨਾਲ ਮੰਗਦਾ ਤੇ ਉਹਨੂੰ ਮੈਂ ਪੂਰਾ ਕਰਨ ਦੀ ਕੋਸ਼ਿਸ਼ ਕਰਾਂ। ਔਰ ਇਸ ਵੀਡੀਓਜ਼ ਤੋਂ ਬਾਅਦ ਜਦੋਂ ਹੈਲਪ ਕਰਦੇ ਆ ਤੇ ਬਲਕ ਮੈਸੇਜ ਜਿਹੜੇ ਤੁਹਾਨੂੰ ਆਉਣੇ ਸ਼ੁਰੂ ਹੋ ਜਾਂਦੇ ਨੇ ਝੂਠ ਸੱਚ ਵੀ ਆਉਣੇ ਸ਼ੁਰੂ ਹੋ ਜਾਂਦੇ ਨੇ ਵੀ ਸਾਡਾ ਵੀ ਕਰ ਦਿਓ। ਹੁਣ ਇੱਕ ਦਿਨ ਅਸੀਂ ਇੱਕ ਪਲਾਨ ਕੀਤਾ ਸੀ, ਮੈਂ ਇਹਨਾਂ ਨੂੰ ਲੈ ਕੇ ਜਾਣਾ ਸੀਗਾ ਰਾਤ ਨਹੀਂ, ਉਸ ਦਿਨ ਆਸਟ੍ਰੇਲੀਆ ਤੋਂ ਬੰਦੇ ਆਏ ਸੀਗੇ ਵੀ ਟਾਈਮ ਵੀ ਜਿਹੜਾ ਬੰਦਾ ਬਾਹਰੋਂ ਆਉਂਦਾ ਉਹਦੇ ਕੋਲ ਘੱਟ ਹੁੰਦਾ, ਉਹਦੀ ਟਿਕਟ ਬੁੱਕ ਹੁੰਦੀ ਹੈ। ਮੈਨੂੰ ਆਸਟ੍ਰੇਲੀਆ ਤੋਂ ਐਟ ਏ ਟਾਈਮ ਫੋਨ ਆਇਆ, ਮੈਂ ਦਿੱਲੀ ਸੀਗਾ ਉਸ ਦਿਨ, ਵੀ ਭਾਈ ਮੈਂ ਕੱਲ੍ਹ ਚਲੇ ਜਾਣਾ ਤੇ ਮੇਰੇ ਕੋਲ ਕੱਲ੍ਹ ਦਾ ਦਿਨ ਹੀ ਹੈ। ਮੈਂ ਬੜਾ ਆਰਾਮ ਜਿਹੇ ਨਾਲ ਉੱਠਣ ਵਾਲਾ ਬੰਦਾ ਤੇ ਮੈਂ ਤੜਕੇ 4:30 ਦੀ ਟਿਕਟ ਕਰਾਈ ਔਰ ਉੱਥੋਂ ਬਾਅਦ ਮੈਂ ਅੰਮ੍ਰਿਤਸਰ ਆਇਆ। ਦੋ ਤਿੰਨ ਪਰਿਵਾਰਾਂ ਦੀ ਹੈਲਪ ਹੋਈ। ਇੱਕ ਮੈਂ ਤਰਨ ਤਾਰਨ ਕੋਈ ਘਰ ਸੀਗਾ, ਮੈਂ ਉੱਥੇ ਉਹਨਾਂ ਦੀ ਹੈਲਪ ਕਰਾਉਣ ਜਾਣਾ। ਮੈਂ ਝੂਠ ਵੀ ਦੱਸਣ ਲੱਗਾ, ਲੋਕ ਕਿਸ ਤਰ੍ਹਾਂ ਬੋਲ ਦਿੰਦੇ ਨੇ, ਵੀਡੀਓਜ਼ ਪਾਉਣਗੇ ਵੀ ਆਹ ਤਰਪਾਲਾਂ ਲੱਗੀਆਂ ਨੇ, ਬੱਚੇ ਰੋ ਰਹੇ ਨੇ। ਉਹ ਮੈਂ ਪਿੰਡ ਚੋਂ ਪੁੱਛਿਆ, ਮੈਂ ਕਿਹਾ ਵੀ ਇਹ ਕਿੱਥੇ ਰਹਿੰਦੇ ਹੋ? ਆਂਹਦੇ ਜੀ ਇਹਨਾਂ ਦਾ ਘਰ ਜਿਹੜਾ ਉਹ ਮਕਾਨ ਪੱਕਾ ਹੈ, ਸਿਰਫ ਤਰਪਾਲ ਪਾ ਪਾ ਵੀਡੀਓ ਹੀ ਪਾਉਂਦੇ ਨੇ। ਵੀ ਇਹ ਵੀ ਲੋਕਾਂ ਨੇ ਮਤਲਬ ਇਹੋ ਜਿਹਾ ਜਿਹੜਾ ਬਣਾ ਲਿਆ ਵੀ ਲੋੜਵੰਦ ਤੱਕ ਤੇ ਪਹੁੰਚਣ ਦਿਓ ਯਾਰ, ਹਨਾ, ਜਿਹਦੀ ਕੋਈ ਲੋੜ ਹੈ, ਜਿਹਦੇ ਬੱਚੇ ਰੁਲ ਰਹੇ ਨੇ, ਜਿਨ੍ਹਾਂ ਕੋਲ ਪੜ੍ਹਾਈ ਨਹੀਂ ਹੈ, ਜਿਨ੍ਹਾਂ ਕੋਲ ਖਾਣ ਨੂੰ ਰੋਟੀ ਨਹੀਂ ਹੈ, ਇਹ ਉੱਥੋਂ ਤੱਕ ਹੀ ਪਹੁੰਚਿਆ ਜਾਵੇ। ਜੇ ਰੱਬ ਨੇ ਤੁਹਾਨੂੰ ਐਡੀ ਛੱਤ ਦੇ ਦਿੱਤੀ ਹੈ ਤੇ ਫਿਰ ਉਹਦੇ 'ਚ ਤੁਸੀਂ ਗੁਜ਼ਾਰਾ ਕਰੋ ਨਾ ਯਾਰ, ਫਿਰ ਕਿਸੇ ਹੋਰ ਦੀ ਲੋੜਵੰਦ ਦੀ ਮਦਦ ਹੋਣ ਦਿਓ। ਸੋ ਅੱਜ ਇੱਥੇ ਆਏ ਇੱਕ ਪਰਿਵਾਰ ਹੋਰ ਹੈ, ਮੇਰੇ ਖਿਆਲ ਉਹ ਕਿਹੜੇ ਪਿੰਡ ਤੋਂ ਆਇਆ ਜੀ? ਧੱਲੇਕੇ ਤੋਂ ਆਇਆ ਮੇਰੇ ਖਿਆਲ। ਉਹ ਵੀ ਬੱਚਾ ਜਿਹੜਾ ਉਹ ਫੀਸ ਖੁਣੋਂ ਹੀ ਆ, ਉਹਦੀ ਵੀ ਹੈਲਪ ਜਿਹੜੀ ਹੁਣੇ ਹੀ ਕਰਾਂਗੇ, ਜੋ ਨੀਡ ਹੈ, ਜਿੰਨਾ ਕੁ ਸਾਡੇ ਕੋਲ ਬਚਿਆ ਉਹ ਅਸੀਂ ਕਰਕੇ ਜਾਵਾਂਗੇ ਤੇ ਜੇ ਉਹਨੂੰ ਬਹੁਤੀ ਲੋੜ ਹੋਈ ਤੇ ਫਿਰ ਵੀ ਉਹਦੀ ਬਾਂਹ ਨਹੀਂ ਛੱਡਦੇ। ਸੋ ਮੈਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ।
ਬਾਈ ਜੀ, ਮੇਰਾ ਇੱਕੋ ਹੀ ਸਵਾਲ ਆ, ਇੱਕੋ ਹੀ ਸਵਾਲ ਆ। ਕਹਿੰਦੇ ਵੀ ਜਦੋਂ ਪੁੱਤ ਦਾ ਵਿਆਹ ਹੁੰਦਾ ਉਦੋਂ ਜਸ਼ਨ ਮਨਾਏ ਜਾਂਦੇ, ਘਰੇ ਸ਼ਾਪਿੰਗਾਂ ਕੀਤੀਆਂ ਜਾਂਦੀਆਂ, ਫੁੱਲੇ ਨਹੀਂ ਸਮਾਉਂਦਾ ਬੰਦਾ। ਪਰ ਤੁਸੀਂ ਇੰਨੀ ਦੂਰੋਂ ਆ ਕੇ ਇੱਥੇ ਰਾਤ ਨੂੰ ਸੇਵਾ ਕਰ ਰਹੇ ਹੋ, ਲੱਖਾਂ ਰੁਪਈਏ ਦੀ ਸੇਵਾ ਸਵੇਰ ਦੇ ਲੱਗੇ, ਜਿਵੇਂ ਬਾਈ ਜੀ ਹੁਣਾਂ ਨੇ ਦੱਸਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਜੀ, ਗੱਲ ਇੱਦਾਂ ਆ ਵੀ ਮੈਂ ਤਾਂ ਜਿੱਦਾਂ ਭਾਜੀ ਹੁਣੀ ਕਿਹਾ ਕਿ ਜ਼ਰੀਆ ਜੀ ਵਿੱਚ ਇਹ ਸਟੁੱਟਗਾਰਟ ਦੀ ਗੁਰੂ ਨਾਨਕ ਨਿਵਾਸ ਗੁਰਦੁਆਰਾ ਸਾਹਿਬ ਦੀ ਸੰਗਤ ਦਾ ਉਪਰਾਲਾ ਸੀਗਾ।
ਜੀ।
ਜਦੋਂ ਹੜ੍ਹ ਦੇਖੇ ਵੀ ਪਾਣੀ ਨਾਲ ਸਾਰਾ ਖਰਾਬੀ ਹੋਈ ਆ, ਤਾਂ ਉਦੋਂ ਉਹਨੇ ਆਪਸ ਵਿੱਚ ਇਕੱਠੇ ਹੋ ਕੇ ਇਸ ਗੱਲ ਦਾ ਤੈਅ ਕੀਤਾ ਵੀ ਆਪਾਂ ਕੁਛ ਨਾ ਕੁਛ ਆਪਣੇ ਭੈਣ ਭਰਾਵਾਂ ਲਈ ਕਰੀਏ। ਤੇ ਇਹ ਜਿਹੜੀ ਮਾਇਆ ਆਈ ਜੀ, ਉਹਨਾਂ ਦੀ ਕੀਤੀ ਹੋਈ ਇਕੱਠੀ ਆਈ, ਮੈਂ ਤੇ ਲੈ ਕੇ ਆਇਆ ਜੀ।
ਜੀ।
ਤੇ ਭਾਜੀ ਹੁਣਾਂ ਨਾਲ ਟੱਚ ਹੋ ਕੇ ਜਦੋਂ ਵੀਡੀਓ ਦੇਖੀਆਂ ਵੀ ਘਰ ਘਰ ਜਾ ਕੇ ਆਪ ਉਹਨਾਂ ਲੋੜਵੰਦਾਂ ਦੀ ਸਹਾਇਤਾ ਕਰ ਰਹੇ ਆ, ਤੇ ਸਾਰਿਆਂ ਨੇ ਇਹ ਮਤਲਬ ਕਰਾਰ ਕੀਤਾ ਵੀ ਭਾਜੀ ਹੁਣਾਂ ਨਾਲ ਕੀਤਾ ਜਾਵੇ ਕੰਟੈਕਟ ਤੇ ਇਹਨਾਂ ਦੇ ਥਰੂ ਕੀਤੀ ਜਾਵੇ ਸੇਵਾ।
ਇੱਕ ਸਵਾਲ ਹੋਰ ਬਣ ਜਾਂਦਾ ਵੀ ਜਿਹੜੀ ਅਸੀਂ ਸੇਵਾ ਕਰ ਰਹੇ ਹਾਂ ਉਹ ਸਹੀ ਹੱਥਾਂ 'ਚ ਜਾ ਰਹੀ ਹੈ ਕਿ ਨਹੀਂ ਜਾ ਰਹੀ? ਬਾਈ ਜੀ ਹੁਣਾਂ ਨਾਲ ਤੁਸੀਂ ਸੰਪਰਕ ਕੀਤਾ, ਕੋਈ ਸੋਚ ਕੇ ਕੀਤਾ ਹੋਣਾ ਕਿ ਬਾਈ ਜੀ ਹੁਣੀ ਕਿਵੇਂ ਕੰਮ ਕਰਦੇ, ਕੀ ਤਰੀਕਾ ਬਾਈ ਹੁਣਾਂ ਦਾ?
ਇੱਦਾਂ ਹੈ ਜੀ ਭਈ ਮੈਂ ਤਾਂ ਬਹੁਤ ਇਹਨਾਂ ਦਾ ਦੇਰ ਦਾ ਫੈਨ ਆ। ਅੱਜ ਹੁਣ ਇਕੱਠੇ ਬੈਠੇ, ਨਹੀਂ ਤਾਂ ਕਈ ਵਾਰ ਮੂੰਹ ਤੇ ਸਿਫਤਾਂ ਚੰਗੀਆਂ ਨਹੀਂ ਲੱਗਦੀਆਂ, ਤਾਂ ਮੈਂ ਦੱਸਿਆ ਵੀ ਨਾ ਇਹਨਾਂ ਨੂੰ। ਦੂਸਰੀ ਗੱਲ ਇਹ ਆ ਜੀ ਵੀ ਮੈਂ ਸਵੇਰ ਦੇ ਇਹਨਾਂ ਦੇ ਨਾਲ ਤੁਰਿਆ, ਮੈਂ ਆਪ ਹੈਰਾਨ ਆ ਵੀ ਇਹ ਜਿਹੜਾ ਜਿੱਦਾਂ ਕਹਿੰਦੇ ਜ਼ੀਰੋ ਲੈਵਲ ਤੋਂ ਜਿਹੜੀ ਸੇਵਾ ਹੋ ਰਹੀ ਹੈ ਜੀ, ਤੇ ਇਹ ਬਹੁਤ ਸੋਹਣੀ ਹੋ ਰਹੀ ਹੈ।
ਜੀ।
ਤੇ ਮੇਰਾ ਖਿਆਲ ਹੈ ਜਦੋਂ ਇਹ ਸਾਰੀ ਵੀਡੀਓ ਸਾਰੀ ਸੰਗਤ ਦੇਖੇਗੀ ਤਾਂ ਉਹ ਵੀ ਬਹੁਤ ਸ਼ਲਾਘਾ ਕਰਨਗੇ ਇਹਨਾਂ ਦੀ। ਤੇ ਮੇਰੇ ਦਿਲ 'ਚ ਤਾਂ ਬਹੁਤ ਰਿਸਪੈਕਟ ਹੈ ਜੀ। ਮੈਂ ਜੇ ਤੁਸੀਂ ਮੇਰੇ ਤੋਂ ਪੁੱਛੋ ਤਾਂ ਮੈਂ ਤਾਂ ਇਹ ਕਹੂੰਗਾ ਵੀ ਇਹਨਾਂ ਸਾਰੇ ਭਰਾਵਾਂ ਨੂੰ ਜਿਹੜੇ ਸਵੇਰ ਦੇ ਮੇਰੇ ਨਾਲ ਤੁਰੇ ਆ ਜੀ, ਇਹਨਾਂ ਨੂੰ ਪ੍ਰਮਾਤਮਾ ਚੜ੍ਹਦੀ ਕਲਾ ਬਖਸ਼ੇ, ਲੰਬੀ ਉਮਰ ਬਖਸ਼ੇ ਤੇ ਸੇਵਾ ਇੱਦਾਂ ਲੈਂਦੇ ਰਹਿਣ ਜੀ ਪ੍ਰਮਾਤਮਾ। ਤੇ ਇਹਨਾਂ ਨੂੰ ਇਹ ਗੁਜ਼ਾਰਿਸ਼ ਹੈ ਜੀ ਵੀ ਇੱਦਾਂ ਤਕੜੇ ਹੋ ਕੇ ਸੇਵਾ ਕਰੀ ਚਲੋ, ਇਹੀ ਸੇਵਾ ਜੀ। ਬਾਕੀ ਕੋਈ ਜਿਹੜੇ ਅਸੀਂ ਕਈ ਚੀਜ਼ਾਂ ਕਰਦੇ ਸ਼ਾਇਦ ਉਹ ਇਹ ਤੋਂ ਬਹੁਤ ਨੀਵੇਂ ਰਹਿ ਜਾਂਦੇ।
ਬੇਟਾ, ਮਦਦ ਹੋ ਗਈ, ਕੀ ਕਹਿਣਾ ਚਾਹੁੰਦੇ ਹੋ?
ਬਸ ਇਹਨਾਂ ਦਾ ਧੰਨਵਾਦ ਹੀ ਕਰਨਾ ਚਾਹੁੰਦੇ ਹਾਂ ਕਿ
ਜਾਣਦੇ ਹੋ
ਹੁਣ ਪੜ੍ਹੇਗੀ ਚੱਜ ਨਾਲ ਨਾ?
ਹਾਂਜੀ।
ਜਾਣਦੇ ਹੋ ਅੰਕਲ ਨੂੰ ਪਹਿਲਾਂ?
ਨਹੀਂ।
ਨਹੀਂ ਪਤਾ ਸੀ? ਚਲੋ ਇੰਟਰਨੈਟ ਤੇ ਸਰਚ ਮਾਰ ਕੇ ਦੇਖਿਓ।
ਹਾਂਜੀ।
ਤੁਹਾਨੂੰ ਪਤਾ ਚੱਲ ਜਾਏਗਾ।
ਹਾਂਜੀ।
ਉਮੀਦ ਸੀ ਪਹਿਲਾਂ ਕਿਤੋਂ ਹੋਰ ਹੁੰਦੀ ਆ ਉਮੀਦ ਵੀ ਕਿਤੋਂ ਆ ਸਕਦਾ ਕੁਝ?
ਨਹੀਂ, ਕੋਈ ਉਮੀਦ ਨਹੀਂ ਸੀ ਹੈਗੀ।
ਮੰਮੀ ਪਾਪਾ ਤਾਂ ਗੱਲਾਂ ਕਰਦੇ ਹੁੰਦੇ ਕਈ ਵਾਰ ਵੀ ਮਤਲਬ ਹੁਣ ਕਿੱਥੋਂ ਲਈਏ, ਕੀ ਕਰੀਏ। ਇਹੋ ਜਿਹੀਆਂ ਗੱਲਾਂ ਜਦੋਂ ਸੁਣਦੇ ਉਦੋਂ ਬੱਚਿਆਂ ਨੂੰ ਵੀ ਲੱਗਦਾ ਵੀ ਇਹ ਹੋ ਕੀ ਰਿਹਾ।
ਹਾਂਜੀ, ਬਹੁਤ ਫੀਲ ਜਿਹਾ ਹੁੰਦਾ ਹੈ ਕਿ ਵੀ ਕੀ ਹੋਏਗਾ ਅੱਗੇ, ਕੀ ਨਹੀਂ ਹੋਏਗਾ।
ਕੋਈ ਨਹੀਂ, ਗਾਂਹ ਨਹੀਂ ਹੋਣ ਦਿੰਦਾ।
ਹਾਂਜੀ।
ਬਾਂਹ ਫੜ ਲਈ ਹੁਣ?
ਹਾਂਜੀ।
ਪਰਿਵਾਰ ਪੂਰੇ ਦੀ?
ਹਾਂਜੀ, ਪੂਰੇ ਪਰਿਵਾਰ।
ਔਰ ਇੱਕ ਵਾਅਦਾ ਤੁਸੀਂ ਕਰੋ ਕਿ ਮਦਦ ਉਹਨਾਂ ਨੇ ਕਰਤੀ ਆ ਵੀ ਤੁਸੀਂ ਪੜ੍ਹਾਈ ਦੇ ਵਿੱਚ ਫਸਟ ਪੋਜੀਸ਼ਨ, ਕਾਲਜ ਦੇ ਵਿੱਚ ਵੀ ਉਹ ਸਾਰਾ ਕੁਝ ਕਰਨਾ ਜੋ ਤੁਹਾਡਾ ਪਰਿਵਾਰ ਵੀ ਪ੍ਰਾਊਡ ਫੀਲ ਕਰੇ, ਪਿੰਡ ਵੀ ਪ੍ਰਾਊਡ ਫੀਲ ਕਰੇ, ਇਲਾਕਾ ਵੀ। ਬਾਈ ਜੀ ਹੁਣੀ ਤੁਹਾਡੀ ਮਦਦ ਕਰਦੇ ਰਹਿਣਗੇ।
ਹਾਂਜੀ, ਜ਼ਰੂਰ।
ਕਰਦੇ ਹੋ ਪ੍ਰੋਮਿਸ? ਕਰੋ ਉਧਰ ਪ੍ਰੋਮਿਸ।
ਹਾਂਜੀ, ਕਰਦੇ ਹਾਂ।
ਲਓ ਜੀ, ਪ੍ਰੋਮਿਸ ਕਰ ਦਿੱਤਾ ਗਿਆ।
ਤੇਰੀ ਫੀਸ ਮੈਂ ਤਾਂ ਭਰਨੀ ਜੇ ਪਹਿਲਾਂ ਨਾਲੋਂ ਵੱਧ ਨੰਬਰ ਲਿਆਵੇਂਗਾ ਤੇ।
ਆ ਜਾ ਫਿਰ ਇੱਧਰ। ਦੱਸੋ ਕਿੰਨੇ ਨੰਬਰ ਆਉਣੇ?
ਫੁੱਲ।
ਫੁੱਲ?
ਹਾਂਜੀ।
ਬੋਲੀ ਨਾ ਅਜੇ ਮੇਰਾ ਬਣਿਆ।
ਤਾਂ ਬਿਲਕੁਲ।
ਸੁੱਖ।
ਜੀ, ਜੀ, ਜੀ।
ਆਪਾਂ ਨਾ ਕਹਿਣ ਨੂੰ ਕਹਾਵਤਾਂ ਬਣੀਆਂ, ਪੈਸਾ ਨਾਲ ਨਹੀਂ ਜਾਣਾ, ਪੈਸੇ ਮਗਰ ਨਹੀਂ ਭੱਜਣਾ ਚਾਹੀਦਾ, ਹਨਾ, ਪੈਸਾ ਸਭ ਕੁਝ ਨਹੀਂ ਹੁੰਦਾ, ਪਰ ਮੈਂ ਕਹਿੰਦਾ ਪੈਸਾ ਬਹੁਤ ਕੁਝ ਹੁੰਦਾ ਯਾਰ, ਹਨਾ। ਇਸ ਤੋਂ ਬਿਨਾਂ ਐਵੇਂ ਕਹਿ ਲਈਦਾ ਜ਼ਿੰਦਗੀ ਚੱਲਦੀ ਨਹੀਂ ਗੀ। ਆਪਾਂ ਇਹ ਨਾ ਨਸੀਹਤ ਦੂਜਿਆਂ ਨੂੰ ਦਿੰਦੇ ਚੰਗੇ ਲੱਗਦੇ ਆ ਵੀ ਪੈਸੇ ਦੇ ਮਗਰ ਨਹੀਂ ਭੱਜਣਾ, ਪੈਸਾ ਜ਼ਿੰਦਗੀ ਹੱਥਾਂ ਦੀ ਮੈਲ ਹੈ। ਨਹੀਂ, ਪੈਸਾ ਤੁਹਾਡੀ ਕਿਸਮਤ ਲਿਖਦਾ ਵੀ ਹੈ ਤੇ ਕਿਸਮਤ ਰੋੜ੍ਹਦਾ ਵੀ ਹੈ। ਇਹਨਾਂ ਚੀਜ਼ਾਂ, ਇਹ ਜਿਹੜੇ ਪੁਰਾਣੀਆਂ ਕਹਾਵਤਾਂ ਵਾ, ਮਤਲਬ ਇਹ ਤੋਂ ਮੈਂ ਲੋਕਾਂ ਨੂੰ ਕਹਿੰਦਾ ਵੀ ਪੈਸਾ ਜਿਹੜਾ ਨਾ, ਇਹਦੀ ਕਦਰ ਵੀ ਕਰਨੀ ਚਾਹੀਦੀ ਹੈ। ਠੀਕ ਹੈ, ਜੇ ਰੱਬ ਨੇ ਦਿੱਤਾ ਤੇ ਇਹਨੂੰ ਮਾੜੇ ਕੰਮਾਂ 'ਚ, ਇਹਨੂੰ ਨਸ਼ਿਆਂ 'ਚ ਨਹੀਂ ਲਾਉਣਾ ਚਾਹੀਦਾ। ਇਹ ਇਹੋ ਜਿਹੇ ਹਾਲਾਤ ਜਿਹੜੇ ਲੋਕ ਚੰਗੇ ਚੰਗੇ ਘਰਾਂ 'ਚ ਬੈਠੇ ਨੇ ਨਾ, ਤੁਸੀਂ ਕਦੀ ਇਹਨਾਂ ਦੇ ਉੱਤੇ ਝਾਤੀ ਮਾਰਿਆ ਕਰੋ ਆਪਦੇ ਨੀਵਿਆਂ ਤੋਂ, ਉਹਨਾਂ ਤੋਂ ਪਤਾ ਲੱਗਦਾ ਵੀ ਪੈਸੇ ਦੀ ਅਹਿਮੀਅਤ ਕੀ ਆ, ਹਨਾ। ਸਾਡੇ ਵਾਲੇ ਨਿਆਣੇ ਤੇ ਕਹਿ ਦਿੰਦੇ ਵੀ ਆਹ ਵੀ ਚਾਹੀਦਾ ਤੇ ਉਹ ਵੀ ਚਾਹੀਦਾ ਵਾ। ਮਤਲਬ ਇਹਨਾਂ ਲੋਕਾਂ, ਮੈਂ ਅੱਗੇ ਇੱਕ ਐਗਜ਼ਾਮਪਲ ਦਿੰਦਾ ਜੀ, ਮੇਰੇ ਘਰ ਜੇ ਮੰਨ ਲਓ 56 ਇੰਚ ਦਾ ਟੀਵੀ ਆ ਤੇ ਮੇਰਾ ਬੇਟਾ ਜਾਂ ਮੇਰੀ ਬੇਟੀ ਕਹੂਗੀ ਨਾ 75 ਇੰਚ ਦਾ ਲਿਆਉਣਾ, ਤੇ ਅਸੀਂ ਤੁਸੀਂ ਕਹਿੰਦੇ ਆ ਵੀ ਚੱਲ 1 ਮਿੰਟ ਲੱਗਦਾ। ਔਰ ਇਹਨਾਂ ਦੇ ਹਾਲਾਤ ਵੇਖੋ, ਜਿੰਨਾ ਕਿਸ਼ਤਾਂ ਤੇ ਲਏ ਹੁੰਦੇ ਨੇ, ਜਿੰਨਾ ਵਿਆਜੀ ਚੁੱਕ ਕੇ ਲਏ ਹੁੰਦੇ ਨੇ, ਵੀ ਜੇ ਇੱਕ ਵਾਰੀ ਉਹ ਖਰਾਬ ਹੋ ਗਿਆ ਤੇ ਦੂਜੀ ਵਾਰੀ ਬਣਨਾ ਵੀ ਆ। 6 ਮਹੀਨੇ ਟੀਵੀ ਵੀ ਵੇਖਿਆ ਜਾਣਾ ਕਿ ਨਹੀਂ, 6 ਮਹੀਨੇ ਫਰਿੱਜ ਵੀ ਲਿਆ ਜਾਣਾ ਕਿ ਨਹੀਂ? ਸੋ ਪੈਸੇ ਦੀ ਇੱਜ਼ਤ ਇਹ ਸਾਰਿਆਂ ਨੂੰ ਕਰਨੀ ਚਾਹੀਦੀ ਆ। ਮਤਲਬ ਇਹਦੇ ਨਾਲ ਜ਼ਿੰਦਗੀ ਤੁਹਾਡੀ ਸੁਖਾਲੀ ਵੀ ਹੁੰਦੀ ਹੈ। ਔਰ ਇਹ ਨਸੀਹਤਾਂ ਮੈਂ ਫਿਰ ਕਹਿਣਾ ਵੀ ਵੱਡੇ ਲੋਕ ਛੋਟਿਆਂ ਨੂੰ ਦੇ ਤੇ ਦਿੰਦੇ ਆ ਨਾ ਵੀ ਨਹੀਂ ਨਿਆਣਾ ਪੜ੍ਹ ਜਾਣਾ ਜੀ, ਇਸ ਤਰ੍ਹਾਂ ਪੜ੍ਹਾਉਣ ਲਈ ਵੀ ਅੱਜ ਤੁਸੀਂ ਵੇਖ ਹੀ ਲਿਆ ਵੀ ਪੜ੍ਹਨ ਲਈ ਵੀ ਯਾਰ ਕਿੰਨੀ ਪੈਸੇ ਦੀ ਲੋੜ ਹੈ। ਇਸ ਤੋਂ ਬਿਨਾਂ ਤੁਹਾਨੂੰ ਸਕੂਲਾਂ ਚੋਂ ਕੱਢ ਦਿੰਦੇ ਨੇ। ਤੁਹਾਡਾ ਪੱਧਰ ਹੀ ਇੰਨਾ, ਮਾਨਸਿਕ ਤੌਰ ਤੇ ਤੁਹਾਨੂੰ ਇੰਨੀ ਪੀੜਾ ਦਿੱਤੀ ਜਾਂਦੀ ਆ ਲੋਕਾਂ 'ਚ ਖੜ੍ਹੇ ਕਰਕੇ ਵੀ ਤੁਸੀਂ ਬਾਕੀ ਬੱਚਿਆਂ ਨਾਲੋਂ ਨੀਵੇਂ ਹੋ ਯਾਰ। ਸੋ ਇਹ ਵਿਤਕਰਾ ਨਹੀਂ ਹੋਣਾ ਚਾਹੀਦਾ ਔਰ ਸਰਕਾਰ ਨੂੰ ਇਹਨਾਂ ਚੀਜ਼ਾਂ ਦੇ ਉੱਤੇ ਧਿਆਨ ਦੇਣਾ ਚਾਹੀਦਾ ਔਰ ਸਖਤ ਕਾਨੂੰਨ ਬਣਨਾ ਚਾਹੀਦਾ। ਜਿੱਦਾਂ ਸਾਡੇ ਦੇਸ਼ 'ਚ ਵੱਖਰੇ ਵੱਖਰੇ ਕਾਨੂੰਨ ਆ ਨਾ, ਕਿਸੇ ਨੂੰ ਮਤਲਬ ਰੰਗ ਭੇਦ ਦੇ ਉੱਤੇ ਟਿੱਪਣੀ ਨਹੀਂ, ਇਸ ਤਰੀਕੇ ਤੁਸੀਂ ਵਿਤਕਰਾ ਵੀ ਨਹੀਂ ਕਰ ਸਕਦੇ, ਇਹਦੇ ਉੱਤੇ ਜਲੀਲ ਵੀ ਨਹੀਂ ਕਰ ਸਕਦੇ ਕਿਸੇ ਬੱਚੇ ਨੂੰ। ਸੋ ਬੱਚਿਆਂ ਦਾ ਜਿਹੜਾ ਮਨੋਬਲ ਆ ਉਹ ਹੋਰ ਉੱਚਾ ਚੁੱਕਣਾ ਚਾਹੀਦਾ, ਨਾ ਕਿ ਉਹਨਾਂ ਨੂੰ ਨੀਵਾਂ ਸੁੱਟਣਾ ਚਾਹੀਦਾ।
ਭਾਰ ਹੌਲਾ ਹੋਇਆ ਬਾਈ ਜੀ?
ਹਾਂਜੀ, ਹਾਂਜੀ, ਖੁਸ਼ ਹੋ ਗਏ।
ਚੱਲੂ ਹੁਣ ਠੀਕ ਵਧੀਆ?
ਹਾਂਜੀ, ਹਾਂਜੀ, ਚਲਾਵਾਂਗੇ ਹੁਣ।
ਭੈਣੇ, ਬੱਚੇ ਹੁਣ ਚਲੇ ਜਾਣਗੇ ਸਕੂਲੇ, ਸਵੇਰੇ ਭੇਜ ਦਿਓ ਇਹਨਾਂ ਨੂੰ।
ਹਾਂਜੀ, ਠੀਕ।
ਠੀਕ ਹੈ। ਹੋਰ ਕਿਸੇ ਚੀਜ਼ ਦੀ ਕੋਈ ਮਦਦ ਦੀ ਲੋੜ ਆ ਪਰਿਵਾਰ ਲਈ, ਬੱਚੇ ਲਈ, ਪੜ੍ਹਾਈ ਲਈ, ਉਹ ਤੁਹਾਡੀ ਮਦਦ ਕਰਨਗੇ ਪੂਰੀ।
ਠੀਕ ਹੈ, ਜ਼ਰੂਰ ਆਖਾਂਗੇ।
ਤਾਂ ਬਿਲਕੁਲ ਇਸ ਪਰਿਵਾਰ ਦੇ ਵਿੱਚ, ਹਾਂਜੀ, ਹਾਂਜੀ।
ਸਾਡੀ ਤੇ ਵੀਰ ਮਨਦੀਪ ਆਇਆ, ਭਾਜੀ ਆਏ ਨੇ ਉੱਥੇ ਸੇਵਾ ਲੈ ਕੇ। ਸਾਡੀ ਮਨੋਂ ਇਹ ਅਰਦਾਸ ਹੈ ਵੀ ਇਹ ਬੱਚੇ ਤੇ ਪਰਿਵਾਰ ਇੰਨਾ ਸਮਰੱਥ ਹੋਵੇ, ਗੁਰੂ ਮਹਾਰਾਜ ਇਹਨਾਂ ਤੇ ਇੰਨੀ ਮਿਹਰ ਕਰੇ, ਇਹ ਜਿਹੜੀ ਅੱਗੇ ਵੱਡੇ ਹੋ ਕੇ ਵੀ ਇਸੇ ਤਰ੍ਹਾਂ ਕਮ ਸੇ ਕਮ ਇੱਕ ਪਰਿਵਾਰ ਦੀ ਜਾਂ ਕਿਸੇ ਲੋੜਵੰਦ ਦੀ ਇਹ ਬੱਚੇ ਮਦਦ ਕਰਨਗੇ ਤੇ ਇਹਨਾਂ ਤੇ ਮਹਾਰਾਜ ਇੰਨਾ ਸਮਰੱਥ ਹੋਵੇ। ਸਾਡੀ ਇਹ ਮਨੋਂ ਅਰਦਾਸ ਹੈ, ਮਨੋਂ ਖੁਸ਼ੀ ਇਹਨਾਂ ਨੂੰ ਵੀ ਇਦਾਂ ਹੀ ਹੋਊਗੀ ਜਿੱਦਾਂ ਸਾਨੂੰ ਆਹ ਭਾਜੀ ਹੋਣੀ ਆਏ ਨੇ। ਇਹ ਗੁਰੂ ਮਹਾਰਾਜ ਇਹਨਾਂ ਤੇ ਕਿਰਪਾ ਕਰੇ, ਇਸ ਪਰਿਵਾਰ ਤੇ ਕਿਰਪਾ ਕਰੇ, ਠੀਕ ਆ। ਇਹ ਅੱਜ ਇੱਕ ਦੂਜੇ ਦਾ ਸਾਥ ਹੈ ਤੇ ਸਾਥ ਦਾ ਮਤਲਬ ਇਹ ਹੈ ਵੀ ਇਹ ਗੁਰੂ ਮਹਾਰਾਜ ਇਹਨਾਂ ਨੂੰ ਇੰਨਾ ਸਮਰੱਥ ਕਰੇ, ਕਿਉਂ ਕਾਇਮ ਹੈ?
ਹਾਂਜੀ।
ਇਦਾਂ ਹੀ ਇਹ ਕਿਸੇ ਦੀ ਗਾਂਹ ਲੋੜਵੰਦ ਦੀ ਮਦਦ ਕਰੇ, ਮਹਾਰਾਜ ਇਦਾਂ ਹੀ ਕਿਰਪਾ ਕਰੇ।
ਬਿਲਕੁਲ, ਤਾਂ ਅੱਜ ਅੱਖਾਂ 'ਚ ਪਾਣੀ ਪੂੰਝ ਕੇ, ਅੱਖਾਂ ਦੇ ਆਂਸੂ ਪੂੰਝ ਕੇ ਉਹਨਾਂ ਦੇ ਘਰ ਖੁਸ਼ੀਆਂ ਵੰਡ ਕੇ ਚੱਲੇ ਨੇ ਇਹ ਪੂਰੇ ਪਰਿਵਾਰ ਜੋ ਵਿਦੇਸ਼ 'ਚੋਂ ਆਏ ਨੇ ਔਰ ਬੇਟੇ ਦਾ ਵਿਆਹ, ਫਿਰ ਵੀ ਇੱਥੇ ਪੂਰੀ ਸੇਵਾ ਕਰ ਰਹੇ ਨੇ ਪੂਰੇ ਪੰਜਾਬ ਦੇ ਵਿੱਚ। 12-13 ਲੱਖ ਰੁਪਏ ਦੇ ਆਸ-ਪਾਸ ਬਾਈ ਮਨਦੀਪ ਹੋਰਾਂ ਨੇ ਦੱਸਿਆ ਕਿ ਇਹਨਾਂ ਨੇ ਮਦਦ ਕੀਤੀ ਔਰ ਅਸੀਂ ਇਹੀ ਕਵਾਂਗੇ ਕਿ ਮਦਦ ਕੀਤੀ ਜਾਂਦੀ ਆ, ਮਦਦ ਕਰਨ ਵਾਲੇ ਆਉਂਦੇ ਨੇ, ਪਰ ਜਿਹੜੇ ਮਦਦ ਕਰਦੇ ਨੇ ਉਹਨਾਂ ਦੀ ਮਦਦ ਦਾ ਪੂਰਾ ਗੁਣ ਪਾਇਆ ਜਾਵੇ। ਤਾਂ ਬੱਚਿਆਂ ਨੂੰ ਜਿਵੇਂ ਫੀਸਾਂ ਦੇਤੀਆਂ ਜਾਂ ਬੱਚਿਆਂ ਦੀ ਪੜ੍ਹਾਈ ਦਾ ਖਰਚਾ ਚੁੱਕ ਲਿਆ, ਤਾਂ ਬੱਚੇ ਵੀ ਇਹ ਕਰਨ ਕਿ ਕੁਝ ਬਣ ਕੇ ਦਿਖਾਉਣ, ਕੁਝ ਨਾਮ ਰੋਸ਼ਨ ਕਰਨ ਔਰ ਬਾਹਰ ਨੂੰ ਨਾ ਭੱਜਣ, ਇੱਥੇ ਕੁਝ ਨਾ ਕੁਝ ਜ਼ਰੂਰ ਕਰਨ ਔਰ ਅੱਗੇ ਇਸ ਮਦਦ ਨੂੰ ਯਾਦ ਰੱਖਣ ਔਰ ਆਉਣ ਵਾਲੇ ਸਮੇਂ 'ਚ ਜਦੋਂ ਆਪਦੇ ਪੈਰਾਂ ਤੇ ਸਟੈਂਡ ਹੁੰਦੇ ਆ ਤੇ ਇਹ ਚੀਜ਼ ਜ਼ਰੂਰ ਯਾਦ ਰੱਖਣ ਵੀ ਅਸੀਂ ਵੀ ਕਿਸੇ ਲੋੜਵੰਦ ਦੀ ਮਦਦ ਕਰਨੀ ਹੈ। ਤੁਹਾਡੀ ਕੋਈ ਰਾਏ ਆ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਸਾਂਝੀ ਕਰ ਸਕਦੇ ਹੋ। ਫਿਰੋਜ਼ਪੁਰ ਤੋਂ ਸੁਖਵਿੰਦਰ ਸਿੰਘ ਸੁੱਖ।